ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਅਤੇ ਜਿਹੜੀ ਅੱਜ ਆਪਾਂ ਵੀਡੀਓ ਪਾ ਰਹੇ ਹਾਂ ਉਹ ਮਿਤੀ ਦੋ ਦਸ ਦੋ ਹਜ਼ਾਰ ਪੱਚੀ ਨੂੰ ਪਾ ਰਹੇ ਹਾਂ। ਅਤੇ ਸਾਰੀਆਂ ਭੈਣਾਂ ਨੂੰ ਅਤੇ ਭਰਾਵਾਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ, ਕਿਉਂਕਿ ਦੁਸਹਿਰੇ ਦਾ ਵੀ ਤਿਉਹਾਰ ਅੱਜ ਹੈ ਨਾ। ਅਤੇ ਅੱਜ ਜਿਹੜੀ ਆਪਾਂ ਵੀਡੀਓ ਪਾ ਰਹੇ ਹਾਂ ਉਹ ਕੁੜਤੇ ਪਜਾਮੇ ਟੌਪਿਕ 'ਤੇ ਆ। ਜਿਹੜਾ ਨਾਪ ਹੈ ਇਸ ਭਰਾ ਦਾ ਉਹ ਤੁਹਾਨੂੰ ਮੈਂ ਦਿਖਾ ਦਿਆਂ। ਉਨਤਾਲੀ ਲੰਬਾਈ ਆ, ਸਵਾ ਨੌ ਬਾਂਹ, ਮੂਹਰੀ ਪੰਦਰਾਂ ਬਾਂਹ ਦੀ, ਸਾਢੇ ਅਠਾਰਾਂ ਤੀਰਾ, ਇਕਤਾਲੀ ਛਾਤੀ ਸਾਢੇ, ਅਤੇ ਕਮਰ ਹੈਗੀ ਜਿਹੜੀ ਤਰਤਾਲੀ ਆ, ਹਿੱਪ ਚੁਤਾਲੀ ਆ, ਫਰੰਟ ਸਵਾ ਨੌ ਆ, ਗੀਜਾ ਇੱਕ ਲਾਉਣਾ ਅਤੇ ਕਾਲਰ ਹੈਗਾ ਸਾਢੇ ਸਤਾਰਾਂ। ਇਸੇ ਤਰ੍ਹਾਂ ਹੀ ਪਜਾਮੇ ਦੀ ਲੰਬਾਈ ਹੈਗੀ ਸਾਢੇ ਸੈਂਤੀ, ਕਮਰ ਸਾਢੇ ਚੌਂਤੀ ਆ, ਮੂਹਰੀ ਸਾਢੇ ਸੋਲਾਂ ਅਤੇ ਪੱਟ ਹੈਗਾ ਸਾਢੇ ਅਠਾਈ। ਇਕੱਲੀ ਲਾਸਟਿਕ ਪਾਉਣੀ ਆਪਾਂ ਇਹਨਾਂ ਦੀ, ਠੀਕ ਆ ਜੀ। ਕੱਪੜਾ ਜਿਹੜਾ ਆਪਣੇ ਕੋਲ ਉਹ ਪੰਜ ਮੀਟਰ। ਸਭ ਤੋਂ ਪਹਿਲਾਂ ਆਪਾਂ ਨੇ ਕੱਪੜਾ ਮਿਣਨਾ ਹੁੰਦਾ, ਕਿਸੇ ਭੈਣ ਨੇ ਜਾਂ ਭਰਾ ਨੇ ਗਲਤੀ ਨਹੀਂ ਕਰਨੀ ਵੀ ਕੱਪੜਾ ਚੱਕਿਆ ਤੇ ਕੱਟਿਆ। ਕੱਪੜਾ ਲਾਜ਼ਮੀ ਮਿਣਨਾ ਜ਼ਰੂਰੀ ਹੁੰਦਾ, ਕਈ ਵਾਰੀ ਘੱਟ ਵੱਧ ਹੁੰਦਾ, ਫਿਰ ਦਿੱਕਤ ਆਊਗੀ ਆਪਾਂ ਨੂੰ, ਹੈ ਨਾ। ਅਤੇ ਆਜੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਬਾਕੀ ਜੇ ਕਿਸੇ ਭੈ ਚੀਜ਼ ਦੀ ਨਹੀਂ ਸਮਝ ਆਉਂਦੀ ਭੈਣ ਨੂੰ ਜਾਂ ਕਿਸੇ ਭਰਾ ਨੂੰ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਬਾਕੀ ਜੇ ਕਿਸੇ ਹੋਰ ਨਾਪ 'ਤੇ ਤੁਹਾਨੂੰ ਜਾਣਕਾਰੀ ਚਾਹੀਦੀ ਹੁੰਦੀ, ਉਹ ਵੀ ਦੱਸ ਦਿਆ ਕਰੋ ਬਈ ਆਹ ਨਾਪ ਦਾ ਅਸੀਂ ਸੂਟ ਕੱਟਣਾ ਅਤੇ ਇਸ ਨਾਪ 'ਤੇ ਤੁਸੀਂ ਵੀਡੀਓ ਪਾਓ, ਠੀਕ ਆ। ਬਾਕੀ ਜਿਹੜੀਆਂ ਭੈਣਾਂ ਨੇ ਕੋਈ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ ਹੁੰਦਾ, ਬਿਲਕੁਲ ਫ੍ਰੀ ਸੇਵਾ, ਨਾਲ ਨਾਲ ਉਹ ਵੀ ਦੱਸ ਦਿਆ ਕਰੋ ਬਈ ਸਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਤੁਸੀਂ ਐਡ ਕਰ ਲਓ। ਤਾਂ ਆਜੋ ਆਪਾਂ ਕਰਦੇ ਹਾਂ ਸ਼ੁਰੂ। ਲਓ, ਲੰਬਾਈ ਜਿਹੜੀ ਹੈਗੀ ਇਹਨਾਂ ਦੀ ਉਨਤਾਲੀ ਇੰਚ ਆਪਾਂ ਪੂਰਾ ਪੂਰਾ ਹੀ ਰੱਖਣਾ ਗਾ। ਜਦੋਂ ਆਪਣੇ ਕੋਲ ਕੱਪੜਾ ਪੂਰਾ ਪੂਰਾ ਹੋਵੇ ਨਾ, ਉਦੋਂ ਜਿਹੜੀ ਲੰਬਾਈ ਆਪਾਂ ਉਹ ਪੂਰੀ ਪੂਰੀ ਲਾਉਣੀ ਹੁੰਦੀ ਹੈ। ਜਿਵੇਂ ਇਸ ਭਰਾ ਦੀ ਲੰਬਾਈ ਉਨਤਾਲੀ ਆ, ਤਾਂ ਆਪਾਂ ਨਿਸ਼ਾਨ ਵੀ ਉਨਤਾਲੀ ਤੇ ਹੀ ਲਾਵਾਂਗੇ। ਇੱਕ ਇੰਚ ਵੱਧ ਨਹੀਂ ਲਾਇਆ ਆਪਾਂ, ਪੂਰਾ ਪੂਰਾ ਲਾਇਆ ਉਨਤਾਲੀ ਤੇ। ਚੰਗੀ ਤਰ੍ਹਾਂ ਨਾ ਉੱਪਰ ਨੂੰ ਐ ਸੈੱਟ ਕਰ ਲੈਣਾ। ਜਦੋਂ ਆਪਾਂ ਐਂ ਕਰ ਲਿਆ, ਉਦੋਂ ਬਾਅਦ ਨਹੀਂ ਕੱਪੜਾ ਛੇੜਨਾ ਹੁੰਦਾ। ਇੱਥੋਂ ਫੜ ਕੇ ਨਾ ਖਿੱਚਣਾ ਨਾ ਢਿੱਲਾ ਛੱਡਣਾ, ਕੁਛ ਨਹੀਂ ਕਰਨਾ, ਬਸ ਇਹਨੂੰ ਕੈਂਚੀ ਦੇ ਨਾਲ ਕੱਟ ਕੇ ਲੈ ਕੇ ਆਉਣਾ ਗਾ। ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੈ, ਠੀਕ ਆ। ਇਸ ਤਰ੍ਹਾਂ ਕਈ ਵਾਰੀ ਕੀ ਹੁੰਦਾ, ਕਈ ਭੈਣਾਂ ਜਾਂ ਭਰਾ ਐਂ ਕਰਦੇ, ਕੈਂਚੀ ਪਾ ਕੇ ਇਹਨੂੰ ਐ ਸਿੱਧਾ ਕਰ ਦੇਣਾ, ਉਹ ਚੀਜ਼ ਨਹੀਂ ਕਰਨੀ ਆਪਾਂ ਨੇ। ਆਹ ਕੱਪੜਾ ਸਾਰਾ ਆਪਾਂ ਸਾਈਡ ਤੇ ਕਰਤਾ।
ਲਓ ਜੀ, ਬਾਕੀ ਮੈਂ ਹਰ ਇੱਕ ਵੀਡੀਓ ਦੱਸਦਾ, ਹਰ ਇੱਕ ਬੰਦਾ ਆਪਦੇ ਹਿਸਾਬ ਨਾਲ ਕੱਪੜੇ ਸਵਾਉਂਦਾ, ਕੋਈ ਖੁੱਲ੍ਹੇ ਪਾਉਂਦਾ, ਕੋਈ ਭੀੜੇ ਪਾਉਂਦਾ, ਆਪਾਂ ਆਪਦੀ ਮਰਜ਼ੀ ਨਹੀਂ ਕਰਨੀ, ਧਿਆਨ ਰੱਖਣਾ ਇਹ ਚੀਜ਼, ਕਿਉਂਕਿ ਨਾਪ ਲੈਣ ਵੇਲੇ ਤਕਰੀਬਨ ਪਤਾ ਲੱਗ ਹੀ ਜਾਂਦਾ ਹਨਾ। ਫਿਰ ਵੀ ਪੁੱਛ ਲਿਆ ਕਰੋ ਵੀ ਕਿਹੋ ਜਿਹੇ ਕੱਪੜੇ ਬਣਾਉਣਾ ਚਾਹੁੰਦੇ ਤੁਸੀਂ। ਜਿਵੇਂ ਇਸ ਭਰਾ ਦੀ ਹਿੱਪ ਚੁਤਾਲੀ ਆ, ਕਮਰ ਉਨਤਾਲੀ ਆ, ਤੇ ਆਪਾਂ ਨੂੰ ਕੀ ਪਤਾ ਲੱਗੂ ਆਪਾਂ ਕਿੰਨਾ ਘੇਰਾ ਪਾਉਣਾ ਹਨਾ। ਤਾਂ ਜੇ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਤੁਹਾਡੇ ਕੋਲੇ ਸੂਟ ਤੋਂ ਨਾਪ ਨਹੀਂ ਹੈ, ਤੁਸੀਂ ਆਪ ਕੱਢਣਾ ਗਾ, ਤਾਂ ਜਿਵੇਂ ਛਾਤੀ ਸਾਢੇ ਇਕਤਾਲੀ ਆ, ਸਾਢੇ ਇਕਤਾਲੀ ਦੇ ਵਿੱਚ ਆਪਾਂ ਨੇ ਅੱਠ ਇੰਚ ਹੋਰ ਪਾਉਣੇ ਆ, ਠੀਕ ਆ। ਇਕਤਾਲੀ ਤੇ ਅੱਠ ਉਣੰਜਾ, ਯਾਨੀ ਕਿ ਉਣੰਜਾ ਇੰਚ ਘੇਰ ਇਹਨਾਂ ਦਾ ਬਣਦਾ ਗਾ। ਇੱਥੋਂ ਆਪਾਂ ਪਾਵਾਂਗੇ ਚੌਵੀ ਨੂੰ ਅਠਤਾਲੀ ਤੇ ਇੱਕ ਉਣੰਜਾ। ਇਹ ਆ ਲਓ। ਦੁਬਾਰੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦਾ ਗਾ ਹਨਾ। ਜਿਵੇਂ ਛਾਤੀ ਕਿਸੇ ਵੀ ਬੰਦੇ ਦੀ ਚਾਲੀ ਆ, ਤਾਂ ਆਪਾਂ ਉਹਦੇ ਵਿੱਚ ਅੱਠ ਇੰਚ ਪਾਉਣੇ ਆ। ਜਿਵੇਂ ਚਾਲੀ ਤੇ ਅੱਠ ਅਠਤਾਲੀ, ਅਠਤਾਲੀ ਦਾ ਅੱਧ ਕਿੰਨਾ ਹੁੰਦਾ ਚੌਵੀ। ਉਸ ਤੋਂ ਵੱਧ ਨਹੀਂ ਕੋਈ ਮਾਰਜਨ ਪਾਉਣਾ। ਜਿਵੇਂ ਆਪਾਂ ਕਹੀਏ ਸਿਉਣਾ ਦਾ ਇੱਕ ਇੰਚ ਪਾਉਣਾ ਜਾਂ ਅੱਧਾ ਇੰਚ, ਉਹ ਨਹੀਂ ਪਾਉਣਾ। ਜਿੰਨਾ ਵੀ ਹੈਗਾ, ਜਿਵੇਂ ਕਿਸੇ ਛਾਤੀ ਬੱਤੀ ਆ, ਉਹਦੇ ਵਿੱਚ ਅੱਠ ਇੰਚ ਪਾ ਲਓ, ਉਹਦੇ ਵਿੱਚ ਸਾਰਾ ਕੁਝ ਕਵਰ ਹੋ ਜੂ, ਆਪਣਾ ਹਿੱਪ ਵੀ ਆ ਜੂ, ਸਾਰਾ ਕੁਝ ਆ ਜੂ। ਉਸ ਤੋਂ ਬਾਅਦ ਹੁਣ ਇਹਦੀ ਹਿੱਪ ਆ ਜਿਹੜੀ ਉਹ ਥੋੜ੍ਹੀ ਆ, ਉਹ ਹਿੱਪ ਆਪਾਂ ਹੁਣ ਝਾੜਾਂਗੇ ਜਦੋਂ ਨਿਸ਼ਾਨ ਲਾਵਾਂਗੇ, ਤਾਂ ਧਿਆਨ ਦੇ ਨਾਲ ਦੇਖਿਓ, ਠੀਕ ਆ। ਤੇ ਆ ਲਓ ਦੁਬਾਰੇ ਮੈਂ ਤੁਹਾਨੂੰ ਫਿਰ ਦਿਖਾ ਦਿਆਂ, ਇਕਤਾਲੀ ਤੇ ਅੱਠ ਉਣੰਜਾ, ਠੀਕ ਆ। ਤੇ ਸਾਢੇ ਇਕਤਾਲੀ ਹਿੱਪ ਆਪਾਂ ਤਾਂ ਜੀ ਥੋੜ੍ਹਾ ਜਿਹਾ ਵੱਧ ਰੱਖਿਆ ਉਹ ਹਿਸਾਬ ਨਾਲ। ਅੱਠ ਇੰਚ ਲਾਜ਼ਮੀ ਜ਼ਰੂਰੀ ਹੁੰਦਾ, ਜਿਹਦੇ ਨਾਲ ਕਿ ਨਾ ਖੁੱਲ੍ਹਾ ਨਾ ਭੀੜਾ। ਜੇ ਉਸ ਤੋਂ ਬਾਅਦ ਗਾਹਕ ਕਹਿੰਦਾ ਮੈਨੂੰ ਤਾਂ ਇੰਨਾ ਕੁ ਤਿਆਰ ਚਾਹੀਦਾ ਇੱਥੋਂ, ਫਿਰ ਆਪਾਂ ਭੀੜਾ ਕਰ ਸਕਦੇ ਹਾਂ, ਨਹੀਂ ਨਹੀਂ ਜਾਂ ਖੁੱਲ੍ਹਾ ਵੀ ਕਰ ਸਕਦੇ ਹਾਂ ਜੇ ਗਾਹਕ ਕਹਿੰਦਾ ਤਾਂ। ਬਾਕੀ ਮੈਂ ਸਾਰੇ ਨਾਪ ਤੇ ਵੀਡੀਓ ਪਾਉਂਦਾ ਰਹਿੰਦਾ। ਜਿਹੜੀਆਂ ਭੈਣਾਂ ਕੋਈ ਜਾਂ ਕੋਈ ਭਰਾ ਮੇਰਾ ਕੁੜਤੇ ਮੇਰੀ ਵੀਡੀਓ ਜ਼ਿਆਦਾ ਵੇਖਣੀ ਚਾਹੁੰਦਾ ਹੁੰਦਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੱਧ ਕਮੈਂਟ ਕਰਿਆ ਕਰੋ, ਤਾਂ ਕਿ ਵੱਧ ਤੋਂ ਵੱਧ ਵੀਡੀਓ ਤੁਸੀਂ ਦੇਖ ਸਕੋ, ਕਿਉਂਕਿ ਕੁੜਤੇ ਪਜਾਮੇ ਦਾ ਕੰਮ ਜ਼ਿਆਦਾ ਹੁੰਦਾ। ਬਾਕੀ ਦੀਵਾਲੀ ਨੇੜੇ ਹੋਣ ਕਰਕੇ ਪਹਿਲਾਂ ਵੀ ਦੱਸ ਚੁੱਕਿਆ ਹਨਾ, ਹੁਣ ਤਾਂ ਖਾਸ ਕਰਕੇ ਜ਼ਿਆਦਾ ਰਹੂਗਾ। ਆਪਣਾ ਲਗਭਗ ਵੀਹ ਬਾਈ ਤਰੀਕ ਦੀ ਦੀਵਾਲੀ ਆ, ਵੀਹ ਬਾਈ ਤੀਕਰ ਕੁੜਤੇ ਪਜਾਮੇ ਦਾ ਕੰਮ ਜ਼ਿਆਦਾ ਰਹੂਗਾ। ਤੇ ਹੁਣ ਕੁੜਤੇ ਪਜਾਮੇ ਜਿਹੜੀਆਂ ਭੈਣਾਂ ਨੇ ਜਾਂ ਕੋਈ ਭਰਾਵਾਂ ਨੇ ਸਿੱਖਣਾ ਹੁੰਦਾ, ਉਹ ਵੱਧ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਹਨਾ। ਫਿਰ ਨਹੀਂ ਮੈਂ ਵੀਹ ਵੀਹ ਵੀਡੀਓ ਪਾਉਣ ਦੀ ਘੋਲ ਕਰ ਜਾਣਾ ਵੀ ਚਲੋ ਕਿਹੜਾ ਕੋਈ ਸਿੱਖਣ ਵਾਲਾ ਹਨਾ, ਕੁੜਤੇ ਪਜਾਮੇ ਬਹੁਤ ਘੱਟ ਸਿੱਖਦੇ ਭੈਣਾਂ, ਤਾਂ ਸਿੱਖਣੇ ਲਾਜ਼ਮੀ ਜ਼ਰੂਰੀ ਹੁੰਦੇ ਆ। ਜਿੰਨਾ ਵੀ ਆਪਾਂ ਨੂੰ ਕੰਮ ਆਉਂਦਾ ਹੋਵੇ ਉਨਾ ਹੀ ਥੋੜ੍ਹਾ ਹੈਗਾ। ਇਹ ਬਾਕੀ ਰਹੀ ਗੱਲ ਸਿਲਾਈ ਦੀ, ਆਪਾਂ ਇਹਨਾਂ ਦੀਆਂ ਵੀਡੀਓ ਸਾਰਿਆਂ ਦੀਆਂ ਪਾ ਦਿਆਂਗੇ ਲਗਾਤਾਰ ਹੀ, ਜਿਵੇਂ ਵੀ ਹੋਊਗਾ ਹਨਾ। ਸਿਲਾਈ ਦੀਆਂ, ਕੁੜਤੇ ਪਜਾਮੇ ਦੀਆਂ ਆਪਣੀਆਂ ਪੈਂਡਿੰਗਾਂ ਤੇ ਲੇਡੀ ਸੂਟ ਦੀਆਂ ਵੀ ਹਨਾ। ਹਲ ਹੁਣ ਆਪਾਂ ਇਹਦੀ ਜਿਹੜੀ ਹਿੱਪ ਆ ਉਹ ਰੱਖਾਂਗੇ, ਉਸ ਤੋਂ ਬਾਅਦ ਇਹਨੂੰ ਗੋਲਾਈ ਪਾਵਾਂਗੇ। ਹਿੱਪ ਕਿੰਨੀ ਇਹਨਾਂ ਦੀ? ਚੁਤਾਲੀ, ਗਿਆਰਾਂ ਚੌਕ, ਉਹ ਦੇਖੋ ਐਵੇਂ ਮਿਲ ਲਿਆ ਕਰੋ, ਗਿਆਰਾਂ ਚੌਕ ਚੁਤਾਲੀ, ਜਿੰਨੀ ਆਪਣਾ ਹਿੱਪ ਦੇ ਵਿੱਚ ਕੱਪੜਾ ਆਊਗਾ ਆਹ ਦੇਖੋ, ਠੀਕ ਆ। ਇੰਨਾ ਆਪਾਂ ਛੱਡਤਾ ਸਿਉਣਾ ਦਾ, ਇੰਨੀ ਹਿੱਪ ਆਪਾਂ ਨੂੰ ਝਾੜਨੀ ਪਊਗੀ। ਦੁਬਾਰੇ ਫਿਰ ਦਿਖਾ ਦੇ, ਇੰਨੀ ਹਿੱਪ, ਠੀਕ ਆ। ਤਰਤਾ ਗਿਆਰਾਂ ਚੌਕ ਚੁਤਾਲੀ, ਇੰਨਾ ਸਿਉਣ ਦੇ ਵਿੱਚ ਮਾਰਜਨ ਆਊਗਾ। ਹੁਣ ਆਪਾਂ ਇਹ ਕਿਵੇਂ ਝਾੜਨੀ ਹੈ? ਕਾਨ ਕੱਢਣ ਲਈ ਫੱਟੀ ਰੱਖ ਕੇ ਇੱਥੋਂ ਲੈ ਕੇ ਇੱਥੋਂ ਤੱਕ, ਕਿੱਥੇ ਨਿਸ਼ਾਨ ਲਾਇਆ ਸੀ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਹਨਾ। ਲਗਭਗ ਨੀਚੋਂ ਪੰਦਰਾਂ ਸੋਲਾਂ ਸਤਾਰਾਂ ਇੰਚ ਤੱਕ ਇਹ ਨਿਸ਼ਾਨ ਲੱਗਦਾ ਹੁੰਦਾ। ਇੱਥੋਂ ਬਸ ਜਦੋਂ ਆਪਾਂ ਆ ਗਏ ਇੱਥੋਂ ਨੂੰ ਬਾਹਰ ਕੱਢ ਦੇਣਾ। ਹਾਂ, ਇੱਥੇ ਤੱਕ ਬਸ ਨਾ ਬਾਹਰ ਕੱਢ ਦੇਣਾ ਹੁੰਦਾ ਇਹ ਨਿਸ਼ਾਨ ਨੂੰ। ਹੁਣ ਜਿਹੜੀ ਆਪਾਂ ਬੈਕ ਚੱਕਣੀ ਹੁੰਦੀ ਹੈ ਉਹ ਸਾਰਿਆਂ ਦੀ ਚੱਕਣੀ ਹੁੰਦੀ ਲਗਭਗ, ਵੱਡਿਆਂ ਛੋਟਿਆਂ ਦੀ, ਪਰ ਜਿਹਦਾ ਢਿੱਡ ਬਾਹਲਾ ਵੱਡਾ ਗਾ, ਪੇਟ ਜਿਹਨੂੰ ਆਪਾਂ ਕਹਿੰਦੇ ਹਨਾ, ਉਹ ਵੱਧ ਚੱਕ ਦਿਆ ਕਰੋ ਉਹਨਾਂ ਦੇ, ਕਿਉਂਕਿ ਜਦੋਂ ਆਪਾਂ ਖੜਾਂਗੇ ਤਾਂ ਕੁੜਤਾ ਪਿੱਛੇ ਲੌਂਕਣ ਲੱਗ ਜਾਂਦਾ। ਇਹ ਆ ਠੀਕ ਆ, ਨੋਰਮਲ ਜਿਹਾ ਇਹਨਾਂ ਦੇ ਆਪਾਂ ਇੱਕ ਇੰਚ ਚੱਕਿਆ ਗਾ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਨੇ ਪੂਰਾ ਪੂਰਾ ਲਾਇਆ ਸੀਗਾ, ਜਿਨ੍ਹਾਂ ਦੇ ਆਪਾਂ ਪੂਰਾ ਪੂਰਾ ਲਾਉਣਾ ਉਹਨਾਂ ਦੇ ਐਵੇਂ ਕੱਟਣਾ। ਦੇਖੋ ਅੱਧਾ ਇੰਚ ਉਹਨਾਂ ਦੇ ਕੱਟਣਾ, ਦੂਜਿਆਂ ਦੇ ਨਹੀਂ ਕੱਟਣਾ ਜਿਹਦੇ ਇੱਕ ਇੰਚ ਵੱਧ ਲਾਉਣੇ ਆ। ਜਿਹਦੇ ਕੱਪੜਾ ਖੁੱਲ੍ਹਾ ਡੁੱਲਾ ਹੁੰਦਾ ਉਹਨਾਂ ਦੇ ਨਹੀਂ ਆਹ ਕਾਟ ਕੱਟਣੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਭਾਵੇਂ ਕੋਈ ਮੇਰੀ ਭੈਣ ਵੀਡੀਓ ਦੇਖਦੀ ਹੈ ਭਾਵੇਂ ਕੋਈ ਭਰਾ ਹਨਾ। ਇਹ ਆਹ ਜਿੰਨਾ ਆਹ ਉਹਨਾਂ ਦੀ ਕੱਟਣਾ ਆਪਾਂ ਜਿਹਦੇ ਪੂਰਾ ਪੂਰਾ ਲਾਇਆ। ਜਿਵੇਂ ਇਹਦੀ ਲੰਬਾਈ ਉਨਤਾਲੀ ਸੀ, ਆਪਾਂ ਪੂਰੀ ਪੂਰੀ ਲਾਈ ਸੀਗੀ। ਆਹ ਇਸ ਤਰ੍ਹਾਂ ਇਹ ਘੱਟ ਕੱਪੜੇ ਦੇ ਵਿੱਚ ਕੁੜਤੇ ਪਜਾਮੇ ਕੱਟਣ ਦੀ ਜਾਂਚ ਆ ਗਈ। ਕਈ ਵਾਰੀ ਆਪਣੇ ਕੋਲ ਕੱਪੜਾ ਐਂ ਪੂਰਾ ਪੂਰਾ ਹੁੰਦਾ ਤਾਂ ਉਹਨਾਂ ਦੀ ਜਾਂਚ ਹੈ, ਕਿਉਂਕਿ ਇਹਨਾਂ ਦੀ ਜਿਹੜੀ ਬਾਂਹ ਆਪਾਂ ਉਹ ਮੁਕਸਰੀ ਕੱਟਾਂਗੇ। ਠੀਕ ਆ, ਮੁਕਸਰੀ ਬਾਂਹ ਕੱਟਣ ਵਾਸਤੇ ਆਪਾਂ ਨੂੰ ਚਾਰ ਇੰਚ ਕੱਪੜਾ ਵੱਧ ਚਾਹੀਦਾ ਹੁੰਦਾ, ਤੇ ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਵੈਸੇ ਵੀ ਨਾ ਕੱਪੜਾ ਥੋੜ੍ਹੇ ਦੇ ਵਿੱਚੋਂ ਸਾਰਨਾ ਸਿੱਖਿਆ ਕਰੋ, ਫਿਰ ਆਪਣਾ ਉਵੇਂ ਹੀ ਹੱਥ ਟਿਕ ਜਾਂਦਾ ਗਾ। ਜਦੋਂ ਆਪਾਂ ਬਾਹਲਾ ਕੱਪੜਾ ਵੇਸਟ ਕਰਦੇ ਹਾਂ ਹਨਾ, ਕਈ ਵਾਰੀ ਕੱਪੜਾ ਚਾਰ ਅੱਸੀ ਲਿਆਉਂਦਾ ਗਾਹਕ, ਤੇ ਜੇ ਆਪਾਂ ਨੂੰ ਮੋੜਨਾ ਹੀ ਪੈ ਜੇ ਫਿਰ ਉਹਦੀ ਆਪਾਂ ਨੂੰ ਅਗਲਾ ਕਿਤੋਂ ਹੋਰ ਬਣਵਾ ਲਿਆਉਂਦਾ ਹਨਾ, ਤੇ ਫਿਰ ਅਗਲੇ ਨੂੰ ਐਂ ਜਿਹਾ ਹੁੰਦਾ ਵੀ ਇਹਨੂੰ ਕੰਮ ਘੱਟ ਹੀ ਆਉਂਦਾ ਗਾ। ਤਾਂ ਕਰਕੇ ਘੱਟ ਕੱਪੜੇ ਦੇ ਵਿੱਚ ਵੀ ਬਣਾਉਣਾ ਤੁਸੀਂ ਸਿੱਖਿਆ ਕਰੋ। ਜਿਹੜਾ ਮੋਢੇ ਦਾ ਨਿਸ਼ਾਨ ਲਾਉਣਾ ਆਪਾਂ ਨੇ ਉਹ ਲਗਭਗ ਨੌ ਇੰਚ 'ਤੇ ਲਾਉਣੇ ਹੁੰਦੇ ਆਪਾਂ। ਤੀਰਾ ਹੈਗਾ ਇਹਨਾਂ ਦਾ ਸਾਢੇ ਅਠਾਰਾਂ, ਯਾਨੀ ਕਿ ਸਵਾ ਨੌ। ਸਾਢੇ ਅਠਾਰਾਂ ਆਪਾਂ ਕਿੰਨੇ ਤੇ ਲਾਵਾਂਗੇ? ਸਾਢੇ ਉੱਨੀ ਤੇ ਇੱਥੋਂ ਆਹ ਨਿਸ਼ਾਨ। ਤੇ ਜਿਹੜੇ ਚਾਕ ਆ ਉਹ ਸਾਰੇ ਵੱਖਰੇ ਵੱਖਰੇ ਹੁੰਦੇ, ਮੈਂ ਹਰ ਇੱਕ ਵਾਰੀ ਦੱਸਦਾ। ਜਿਵੇਂ ਇਸ ਭਰਾ ਦੇ ਤਾਂ ਪੰਦਰਾਂ ਸਵਾ ਪੰਦਰਾਂ ਤੇ ਆਉਣਗੇ, ਜੇ ਕੱਦ ਕਾਠ ਜ਼ਿਆਦੇ ਆ ਤਾਂ ਵੱਧ ਘੱਟ ਕਰਨੇ ਪੈਂਦੇ। ਪੰਦਰਾਂ, ਫਿਰ ਬਾਰਾਂ, ਫਿਰ ਪੰਜ, ਪੱਕਾ ਹੀ ਫਾਰਮੂਲਾ ਇਹ ਸੌਖਾ, ਪੰਦਰਾਂ ਬਾਰਾਂ ਤੇ ਪੰਜ ਦਾ। ਇਹ ਆ ਲਓ, ਹੁਣ ਆਪਾਂ ਜਿਹੜੀ ਇਹਨਾਂ ਦੀ ਕਮਰ ਆ ਉਹ ਗੀਜਿਆਂ ਦੇ ਵਿਚਾਲੇ ਮਿਣਾ ਕਿੰਨੀ ਆ, ਤਰਤਾਲੀ ਆਪਾਂ ਕਿੰਨੀ ਰੱਖਾਂਗੇ? ਚੁਤਾਲੀ, ਗਿਆਰਾਂ ਚੌਕ ਚੁਤਾਲੀ ਆ ਲਓ, ਠੀਕ ਆ।
ਇੱਥੋਂ ਇੱਥੋਂ ਦੁਬਾਰੇ ਫਿਰ ਹਿੱਪ ਚੈੱਕ ਕਰਨੀ ਇੱਕ ਵਾਰੀ। ਜੇ ਤੁਸੀਂ ਚਾਹੁੰਦੇ ਹੋ ਕੁੜਤਾ ਬਿਲਕੁਲ ਸਹੀ ਆਵੇ ਤਾਂ ਹਿੱਪ ਦੁਬਾਰੇ ਫਿਰ ਚੈੱਕ ਕਰੋ। ਗਿਆਰਾਂ ਚੌਕ ਚੁਤਾਲੀ, ਹਲਕਾ ਜਿਹਾ ਪੁਆਇੰਟ ਕੁ ਵੱਧ ਆ ਇੱਥੋਂ ਇਸ ਤਰ੍ਹਾਂ, ਠੀਕ ਆ। ਇੱਕ ਤਰੀਕਾ ਹੋਰ ਵੀ ਹੈ, ਜਿਵੇਂ ਕਿਸੇ ਦੀ ਛਾਤੀ ਇੱਥੋਂ ਤੁਸੀਂ ਮੰਨ ਕੇ ਚੱਲੋ ਕਿ ਇਸ ਭਰਾ ਦੀ ਛਾਤੀ ਚਾਲੀ ਹੁੰਦੀ, ਦਸ ਚੌਕਾ ਚਾਲੀ, ਜਾਣੀ ਛਾਤੀ ਤੋਂ ਇੱਥੋਂ ਜਦੋਂ ਆਪਾਂ ਮਿਣਾਂਗੇ ਤਾਂ ਦੋ ਇੰਚ ਵੱਧ ਆ ਜਾਊਗਾ। ਇਹ ਵੀ ਸੌਖਾ ਤਰੀਕਾ ਹੈ, ਠੀਕ ਆ। ਜਿਵੇਂ ਆਹ ਦੇਖੋ, ਇਹਨਾਂ ਦੀ ਛਾਤੀ ਬਿਆਲੀ ਆ, ਆਪਣਾ ਸਾਢੇ ਇਕਤਾਲੀ ਹੈ ਨਾ, ਇੱਥੋਂ ਦੋ ਇੰਚ ਵੱਧ ਗਿਆ ਉਹੀ। ਇਹ ਇਸ ਤਰ੍ਹਾਂ ਇੱਥੋਂ ਆਪਾਂ ਨਿਸ਼ਾਨ ਲਾਵਾਂਗੇ ਸਾਈਡ ਵਾਲਾ ਫਿਟਿੰਗ ਵਾਲਾ, ਇਸ ਤਰ੍ਹਾਂ ਧਰ ਕੇ ਨਿਸ਼ਾਨ ਲਾਣਾ ਹੈ। ਲਓ ਜੀ, ਜਦੋਂ ਗੀਜੇ ਆਪਣੇ ਦੋਨੇ ਪਾਸੇ ਹੋਣ ਫਿਰ ਆਪਾਂ ਸਾਰੇ ਲੜਾਂ ਤੇ ਟੱਕ ਲਾਉਣੇ ਹੁੰਦੇ ਆ, ਠੀਕ ਆ। ਹੁਣ ਆਪਾਂ ਜਿਹੜਾ ਫਰੰਟ ਆ ਆਹ ਸਾਫ਼ ਕਰਾਂਗੇ ਇੱਥੋਂ। ਇਹ ਸਭ ਤੋਂ ਜ਼ਰੂਰੀ ਹੁੰਦਾ। ਮੈਨੂੰ ਬਹੁਤ ਅਲਕਤ ਆਉਂਦੀ ਹੈ ਇਸ ਚੀਜ਼ ਤੋਂ ਨਾ, ਜਦੋਂ ਕਿਸੇ ਭਰਾ ਦੇ ਵਲ ਪੈਂਦੇ ਇੱਥੇ ਤਾਂ ਉਹ ਬੁਰਾ ਵੀ ਲੱਗਦਾ ਗਾ। ਆਹ ਹੁਣ ਆਪਾਂ ਇਹਨੂੰ ਵਲ ਕੱਢਣ ਦੇ ਕੀ ਤਰੀਕੇ ਆ, ਇਹ ਪੂਰਾ ਧਿਆਨ ਦੇ ਨਾਲ ਦੇਖਣ ਦੀ ਚੀਜ਼ ਹੈਗੀ। ਪਹਿਲਾਂ ਆਪਾਂ ਚੈੱਕ ਕਰ ਲਈਏ ਵੱਧ ਘੱਟ ਤਾਂ ਨਹੀਂ ਹੈ ਨਾ। ਜੇ ਮਾੜਾ ਮੋਟਾ ਵੱਧ ਘੱਟ ਹੁੰਦਾ ਨਾ, ਉਹ ਸੈੱਟ ਕਰ ਲਿਆ ਕਰੋ ਇਸ ਤਰ੍ਹਾਂ। ਨਿੱਕੀ ਤੋਂ ਨਿੱਕੀ ਚੀਜ਼ ਨੂੰ ਬਰੀਕੀ ਨਾਲ ਦੇਖਿਆ ਕਰੋ ਹੈ ਨਾ, ਅਣਦੇਖਿਆ ਨਾ ਕਰਿਆ ਕਰੋ। ਜੇ ਤੁਸੀਂ ਚਾਹੁੰਦੇ ਹੋ ਵੀ ਗਾਹਕ ਦੁਬਾਰੇ ਦੁਬਾਰੇ ਤੁਹਾਡੇ ਕੋਲੇ ਆਵੇ ਹੈ ਨਾ। ਇਹ ਇਸ ਤਰ੍ਹਾਂ ਫਰੰਟ ਆਪਾਂ ਨੇ ਕਿਵੇਂ ਸੈੱਟ ਕਰਨਾ, ਪਹਿਲਾਂ ਆਪਾਂ ਮਿਣਾਂਗੇ ਗਲਾ। ਗਲਾ ਹੈਗਾ ਇਹਨਾਂ ਦਾ ਸਾਢੇ ਸਤਾਰਾਂ, ਇੱਥੋਂ ਰੱਖਾਂਗੇ ਆਪਾਂ ਢਾਈ ਇੰਚ ਸਾਢੇ ਸਤਾਰਾਂ ਤੇ ਥੱਲੇ ਨੂੰ ਕਿੰਨਾ ਰੱਖਾਂਗੇ ਤਿੰਨ ਪੁਆਇੰਟ ਇੱਕ ਜਾਂ ਸਵਾ ਤਿੰਨ, ਆਪਾਂ ਇਹਨਾਂ ਦੇ ਸਵਾ ਤਿੰਨ ਰੱਖ। ਆਹ ਚੀਜ਼ ਤਿਰਛੀ ਰੱਖਣੀ ਹੈ ਬਸ ਕਾਲਰ ਲਾਉਣ ਵੇਲੇ। ਤੇ ਇੱਥੋਂ ਤੀਰਾ ਸਵਾ ਨੌ ਆ ਨਾ, ਆਪਾਂ ਪੂਰਾ ਪੂਰੀ ਰੱਖ ਲਿਆ ਸਵਾ ਨੌ, ਜਿੰਨਾ ਹੈਗਾ ਉਨੀ। ਆ ਜਿੰਨਾ ਵੱਧ ਰੱਖਿਆ ਸੀ ਆਪਾਂ ਉਹ ਕੱਢਤਾ, ਉਹ ਬੈਕ ਪੱਲਾ ਵੱਧ ਰੱਖਣਾ, ਫਰੰਟ ਪੂਰਾ ਪੂਰੀ। ਇੱਥੋਂ ਰੱਖਿਆ ਆਪਣੇ ਪੌਣੇ ਦੋ ਦੀ ਢਾਲ ਪਾਤੀ ਇਹਨਾਂ ਨੂੰ ਇਸ ਤਰ੍ਹਾਂ। ਹੁਣ ਆ ਗਿਆ ਇੱਥੋਂ ਆਹ ਚੀਜ਼ ਇੱਥੋਂ, ਠੀਕ ਆ। ਇੱਥੋਂ ਕਿੰਨਾ ਇਹ ਸਵਾ ਨੌ ਪੂਰਾ ਪੂਰੀ ਰੱਖ ਲਿਆ ਆਪਾਂ ਸਵਾ ਨੌ ਇੱਥੋਂ। ਇਹ ਆ ਇਸ ਤਰ੍ਹਾਂ ਆਪਾਂ ਇਹਦੀ ਸ਼ੇਪ ਦੇਵਾਂਗੇ, ਠੀਕ ਆ। ਆ ਬਸ ਐਂ ਕੱਟਣਾ ਗਾ ਇਸ ਤਰ੍ਹਾਂ। ਆ ਮੈਂ ਤੁਹਾਡੇ ਸਾਹਮਣੇ ਦਿਖਾ ਵੀ ਰਿਹਾ ਇਸ ਤਰ੍ਹਾਂ, ਠੀਕ ਹੈ। ਤਿਰਛਾ ਜੇ ਬੈਨ ਲਾਉਣਾ ਫਿਰ ਗਲਾਈ ਦੇਣੀ ਹੈ ਐਂ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ ਜਿਹੜੇ ਟੇਲਰ ਮਾਸਟਰ ਮੇਰੇ ਭਰਾ ਮੇਰੀ ਵੀਡੀਓ ਦੇਖਦੇ ਆ ਹਨਾ, ਖਾਸ ਕਰਕੇ, ਕਿਉਂਕਿ ਮੈਨੂੰ ਇਹ ਹੁੰਦਾ ਵੀ ਕਿਤੇ ਅਧੂਰੀ ਜਾਣਕਾਰੀ ਵੀ ਮਾੜੀ ਆ। ਜੇ ਤੁਸੀਂ ਗਲਤ ਸਮਝ ਕੇ ਗਲਤ ਕੱਟ ਲਿਆ ਤਾਂ ਫਿਰ ਤੁਸੀਂ ਮੈਨੂੰ ਕਹੋਗੇ ਨਾ। ਇਹ ਨਿੱਕੀ ਬਰੀਕੀ ਚੀਜ਼ ਆ ਦੇਖੋ ਹਨਾ, ਜਮਾਂ ਬਰੀਕ ਚੀਜ਼ ਆ ਇਹ। ਜੇ ਤੁਸੀਂ ਗਲਾਈ ਦਿਓਗੇ ਤਾਂ ਫਰਕ ਪੈ ਜਾਊਗਾ। ਬੈਨ ਵਾਲੇ ਤੁਸੀਂ ਗਲਾਈ ਦੇਣੀ ਆ, ਜਿਹਦੇ ਕਾਲਰ ਲਾਉਣਾ ਉਹਦੇ ਤਿਰਛਾ ਕੱਟਣੀ। ਹੁਣ ਆਪਾਂ ਨੇ ਕੀ ਕਰਨਾ, ਸਾਰਾ ਕੱਪੜਾ ਜਿਹੜਾ ਆਪਣੇ ਕੋਲੇ ਪੰਜ ਮੀਟਰ ਕੱਪੜਾ ਸੀਗਾ, ਕੁੜਤਾ ਆਪਾਂ ਨੇ ਕੱਟ ਲਿਆ। ਜਿੰਨਾ ਕੱਪੜਾ ਆਪਾਂ ਬਚਿਆ, ਬਾਂਹ ਨਹੀਂ ਕੱਟਣੀ, ਪਹਿਲਾਂ ਆਪਾਂ ਪਜਾਮਾ ਕੱਟਾਂਗੇ। ਸਾਰਾ ਕੱਪੜਾ ਇੱਕ ਪਾਸੇ ਬਾਜੂ ਤਾਂ ਕਿ ਤੇ ਫਿਰ ਆਪਣੀ ਜਿਹੜੀ ਮੁਕਤਸਰੀ ਬਾਂਹ ਉਹ ਨਿਕਲ ਆਊ ਸੌਖੀ। ਇਸ ਤਰ੍ਹਾਂ ਸਾਰਾ ਕੱਪੜਾ ਦੂਹਰਾ ਕਰ ਲਿਆ ਆਪਾਂ ਨੇ, ਕੰਨੀ ਲੋਟ, ਠੀਕ ਆ। ਵੀਡੀਓ ਵਧੀਆ ਲੱਗਦੀ ਆ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਸਮਝ ਲੱਗਦੀ ਤਾਂ ਵੀ ਦੱਸਿਆ ਕਰੋ, ਨਹੀਂ ਸਮਝ ਲੱਗਦੀ ਤਾਂ ਮੈਂ ਹੋਰ ਬਰੀਕੀ ਦੇ ਨਾਲ ਸਮਝਾ ਦਿਆ ਕਰੂੰਗਾ। ਬਾਕੀ ਜੇ ਕਿਸੇ ਭਰਾ ਨੇ ਕੋਈ ਟੈਲੀਫੋਨ ਤੇ ਗੱਲਬਾਤ ਕਰਕੇ ਪੁੱਛਣਾ ਹੁੰਦਾ ਤਾਂ ਉਹ ਵੀ ਪੁੱਛ ਸਕਦੇ ਹੋ। ਬਸ ਇੰਨੀ ਕਿਰਪਾ ਕਰ ਲਿਆ ਕਰੋ ਵੀ ਸ਼ਾਮ ਨੂੰ ਤੁਸੀਂ ਨਾ ਅੱਠ ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ, ਹਨਾ, ਤਾਂ ਕਿ ਵਧੀਆ ਗੱਲਬਾਤ ਤੁਹਾਡੀ ਸੁਣੀ ਜਾ ਸਕੇ। WhatsApp ਤੇ ਮੈਸੇਜ ਜਿੰਨੇ ਮਰਜ਼ੀ ਭੇਜ ਕੇ ਦੱਸ ਦਿਆ ਕਰੋ ਵੀ ਆਹ ਚੀਜ਼ ਦੀ ਦਿੱਕਤ ਆ, ਸਾਨੂੰ ਸਮਝ ਨਹੀਂ ਲੱਗੀ, ਹਨਾ, ਪਰ ਦਿਨੇ ਫੋਨ ਨਾ ਲਾਇਆ ਕਰੋ। ਬਸ ਇੰਨੀ ਕੁ ਬੇਨਤੀ ਕਬੂਲ ਕਰਿਆ ਕਰੋ। ਲਓ ਜੀ, ਹੁਣ ਆਪਾਂ ਇਹਨੂੰ ਪਜਾਮੇ ਦੇ ਲਾਸਟਿਕ ਆ, ਇਕੱਲੀ ਜੇਬਾਂ ਨਹੀਂ ਲਾਉਣੀਆਂ ਆਪਾਂ ਨੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇੱਧਰੋਂ ਸੈੱਟ ਕਰ ਲਾਂਗੇ। ਵੈਸੇ ਕਾਣ ਹੈ ਨਹੀਂ, ਕੱਪੜਾ ਵਧੀਆ ਵਾਲਾ, ਵਧੀਆ ਕੱਪੜੇ ਲਿਆ ਕਰੋ। ਜਿਹੜੇ ਭਰਾ ਮੇਰੀ ਵੀਡੀਓ ਦੇਖਦੇ ਆ ਜਾਂ ਕੋਈ ਭੈਣ, ਵਧੀਆ ਕੱਪੜਾ ਲਾਜ਼ਮੀ ਲਿਆ ਕਰੋ। ਲਓ, ਆਪਾਂ ਨੇ ਢਾਲ ਪਾਤੀ ਪੌਣਾ ਇੱਕ ਇੰਚ ਦੀ। ਹੁਣ ਭਾਵੇਂ ਤੁਸੀਂ ਨਾਲਾ ਪਾਉਣਾ, ਭਾਵੇਂ ਲਾਸਟਿਕ, ਇੱਥੋਂ ਆਪਾਂ ਦੋ ਇੰਚ ਹੀ ਛੱਡਣਾ ਹੁੰਦਾ, ਹਨਾ। ਹਾਂ, ਇਸ ਤਰ੍ਹਾਂ ਸਾਢੇ ਸੈਂਤੀ ਲੰਬਾਈ ਆ, ਸਾਢੇ ਸੈਂਤੀ। ਜੇ ਤਰਪਾਈ ਕਰਨੀ ਆ ਫਿਰ ਢਾਈ ਇੰਚ ਵੱਧ ਬਹੁਤ ਹੁੰਦਾ, ਜਾਂ ਤਿੰਨ ਇੰਚ ਰੱਖ ਲਿਆ ਕਰੋ ਤਾਂ ਲੋੜ ਮੁਤਾਬਕ। ਸਿਉਣ ਮਾਰਨੀ ਫਿਰ ਦੋ ਇੰਚ ਹੀ ਵੱਧ ਬਹੁਤ ਆ। ਇਸ ਭਰਾ ਦੇ ਸਿਉਣ ਮਾਰਨੀ ਕਹਿ ਕੇ ਗਏ ਆ, ਜਦੋਂ ਮੈਨੂੰ ਕੋਈ ਕਹਿ ਕੇ ਜਾਂਦਾ ਸਿਉਣ ਮਾਰ ਦਿਓ, ਫਿਰ ਆਪਾਂ ਸਿਉਣ ਮਾਰਨੀ, ਆਪਾਂ ਤਰਪਾਈ ਹੀ ਕਰਦੇ ਹੁੰਦੇ ਆ। ਜ਼ਿਆਦਾ ਸਫਾਈ ਤਰਪਾਈ ਦੇ ਨਾਲ ਆਉਂਦੀ ਆ। ਜਿਹੜੀ ਤੁਸੀਂ ਲਾਸਟਿਕ ਪਾਉਣੀ ਨੋਟ ਕਰ ਲਓ ਭੈਣੋ ਤੇ ਭਰਾਵੋ, ਲਾਸਟਿਕ ਸਵਾ ਇੰਚ ਹੀ ਪਾਉਣੀ ਹੈ ਪਜਾਮਿਆਂ ਦੀ, ਇੱਕ ਇੰਚ ਨਹੀਂ ਪਾਉਣੀ, ਠੀਕ ਆ। ਇਹ ਚੀਜ਼ ਲਾਜ਼ਮੀ ਧਿਆਨ ਰੱਖਣਾ। ਤੇ ਜਿਹੜੀ ਝੋਲੀ ਹੈ ਇਹਨਾਂ ਦੀ ਉਹ ਅਗਲੀ ਬਾਰਾਂ ਇੰਚ ਆ। ਜੇ ਤੁਸੀਂ ਬਾਰਾਂ ਇੰਚ ਝੋਲੀ ਰੱਖਣੀ ਆ ਪਰ ਕਾਟ ਤੁਸੀਂ ਮੇਰੇ ਨੂੰ ਕੱਟ ਰਹੇ ਹੋ ਤਾਂ ਤੇਰਾਂ ਇੰਚ ਪਾ ਲਓ। ਸੌਖਾ ਤਰੀਕਾ ਦੱਸ ਰਿਹਾ ਤੁਹਾਨੂੰ ਬਿਲਕੁਲ। ਜੇ ਤੁਸੀਂ ਝੋਲੀ ਬਾਰਾਂ ਰੱਖਣੀ ਤਾਂ ਇੱਥੋਂ ਤੇਰਾਂ ਪਾ ਲਓ, ਇਸ ਨੀਚੇ ਥੱਲੇ ਇੱਥੋਂ ਆਹ ਨਿਸ਼ਾਨ ਤੋਂ, ਆਹ ਨਿਸ਼ਾਨ ਤੋਂ ਨਹੀਂ, ਆਹ ਨਿਸ਼ਾਨ ਵਿੱਚ ਹੀ ਲਾਸਟਿਕ। ਤੇ ਤੁਸੀਂ ਹੈਰਾਨ ਰਹਿ ਜਾਓਗੇ ਜਦੋਂ ਪਜਾਮਾ ਬਣ ਗਿਆ, ਤੁਹਾਡੀ ਜਿਹੜੀ ਝੋਲੀ ਅਗਲੀ ਉਹ ਬਿਲਕੁਲ ਸਹੀ ਬਾਰਾਂ ਹੀ ਆਊਗੀ, ਠੀਕ ਆ। ਇਹ ਭਾਵੇਂ ਤੁਸੀਂ ਤਜਰਬਾ ਕਰਕੇ ਦੇਖ ਲਓ, ਭਾਵੇਂ ਮੇਰੀ ਕੋਈ ਭਰਾ ਵੀਡੀਓ ਦੇਖ ਰਿਹਾ, ਭਾਵੇਂ ਭੈਣ, ਹਨਾ। ਹਲੋ, ਤੁਹਾਨੂੰ ਮੈਂ ਹੁਣ ਵੀ ਮਿਣ ਕੇ ਦਿਖਾ ਦੂੰਗਾ ਵੀ ਬਾਰਾਂ ਹੀ ਰਹੂਗੀ, ਹਨਾ। ਆ ਲਓ, ਇੱਧਰੋਂ ਆਪਾਂ ਆਹ ਨਿਸ਼ਾਨ ਲਾ ਲਏ ਸਾਰੇ। ਇਸ ਤਰ੍ਹਾਂ ਜਿਹੜੇ ਭਰਾਵਾਂ ਦੇ ਪਜਾਮੇ ਅੰਦਰ ਨੂੰ ਚੜ੍ਹਦੇ ਆ, ਹਨਾ, ਜਾਂ ਭੈਣਾਂ ਦੇ ਪਲਾਜੋ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ। ਬਸ ਥੋੜ੍ਹੀ ਜਿਹੀ ਬਸ ਹੇਰ ਫੇਰ ਕਰਨੀ ਹੁੰਦੀ ਇਹਦੇ ਵਿੱਚ, ਫਿਰ ਜਮ੍ਹਾਂ ਹੀ ਹਟ ਜਾਣਗੇ। ਜੇ ਮਾੜੇ ਮੋਟੇ ਫਿਰ ਵੀ ਆਹ ਕਾਟਣਾ ਵੈਸੇ ਚੜ੍ਹਦੇ ਨਹੀਂ, ਜੇ ਫਿਰ ਵੀ ਚੜ੍ਹਦੇ ਆ ਤਾਂ ਥੋੜ੍ਹੀ ਜਿਹੀ ਹੇਰ ਫੇਰ ਕਰਨੀ ਪੈਂਦੀ ਆ, ਫਿਰ ਹਟ ਜਾਣਗੇ। ਆਹ ਲਓ, ਜਿਵੇਂ ਪੱਟ ਇਹਨਾਂ ਨੇ ਸਾਢੇ ਅਠਾਈ ਆ, ਆਪਾਂ ਇੱਥੋਂ ਰੱਖ ਲਿਆ ਚੌਦਾਂ ਕੰਨੀ ਛੱਡ ਕੇ। ਜੇ ਕੰਨੀ ਨਾ ਵੀ ਹੋਵੇ ਫਿਰ ਵੀ ਆਪਾਂ ਇੱਧਰੋਂ ਅੱਧਾ ਇੰਚ ਛੱਡਣਾ ਹੀ ਛੱਡਣਾ ਹੁੰਦਾ। ਇੱਥੋਂ ਆਪਾਂ ਨੇ ਦੋ ਇੰਚ ਘੱਟ ਕਰ ਲਿਆ। ਆਹ ਕਿੰਨਾ ਕੱਪੜਾ ਬਚ ਗਿਆ ਆਪਣੇ ਕੋਲ? ਸਾਢੇ ਬਾਰਾਂ। ਇੱਥੋਂ ਵੀ ਆਪਾਂ ਕਰ ਲਿਆ ਸਾਢੇ ਬਾਰਾਂ।
ਸਾਰਾ ਕਿੰਨਾ ਆਪਣੇ ਕੋਲੇ ਇਹ ਕੱਪੜਾ? ਇੱਥੋਂ ਸਾਢੇ ਚੌਦਾਂ, ਆਪਾਂ ਇੱਥੋਂ ਰੱਖ ਕੇ ਚੌਦਾਂ, ਇਹਦਾ ਅੱਧ ਕਰ ਲਾਂਗੇ ਸੱਤ। ਮੂਹਰੀ ਕਿੰਨੀ ਆ? ਸੋਲਾਂ, ਅੱਠ ਦੂਣੀ ਸੋਲਾਂ, ਸਾਢੇ ਸੋਲਾਂ ਮੂਹਰੀ ਪੂਰੀ ਹੈ, ਸਵਾ ਅੱਠ ਯਾਨੀ ਕਿ ਹਾਂ, ਠੀਕ ਆ। ਜੇ ਕੱਪੜਾ ਖੁੱਲ੍ਹਾ ਡੁੱਲਾ ਹੋਵੇ ਨਾ ਫਿਰ ਪਰੇ ਨੂੰ ਕਰ ਲਿਆ ਕਰੋ, ਤਾਂ ਕਿ ਜਿਹੜੀ ਕਰੀਜ ਆ ਉਹ ਵਿਚਾਲੇ ਸੈਂਟਰ ਦੇ ਵਿੱਚ ਡਿੱਗਦੀ ਹੈ ਪਜਾਮੇ ਦੀ। ਆਹ ਲਓ, ਹੁਣ ਆਪਾਂ ਜਿਹੜੇ ਆਹ ਵਾਲੇ ਨਿਸ਼ਾਨ ਆ ਪਹਿਲਾਂ ਆਹ ਚੱਕਾਂਗੇ ਇੱਥੋਂ ਇਸ ਤਰ੍ਹਾਂ, ਠੀਕ ਆ। ਜਿਹੜੀ ਡੂੰਘਾਈ ਦੇਣੀ ਉਹ ਜ਼ਿਆਦਾ ਡੂੰਘੀ ਨਹੀਂ ਕਰਨੀ, ਤਿਰਛੀ ਰੱਖਣੀ, ਜਿਵੇਂ ਆਪਾਂ ਨੇ ਕਾਲਰ ਚੜਾਉਣ ਵੇਲੇ ਤਿਰਛਾ ਰੱਖਦੇ ਨਾ ਉਹਨੂੰ। ਕਾਲਰ ਦੀ ਛਾਂਟ ਪਾ ਕੇ ਮੈਂ ਤੁਹਾਨੂੰ ਦਿਖਾਈ, ਤਿਰਛੀ ਰੱਖੀ ਆਪਾਂ ਨੇ ਉਹ, ਉਹ ਤਿਰਛੀ ਰੱਖਣੀ ਹੁੰਦੀ ਆ। ਇੱਥੋਂ ਆਹ ਪਾਸਾ ਘੁਮਾ ਲਿਆ, ਦੇਖੋ ਪਹਿਲਾਂ ਐਂ ਸੀ ਨਾ, ਹੁਣ ਆਹ ਪਾਸਾ ਆਪਾਂ ਐਂ ਘੁਮਾ ਲਿਆ। ਲਓ ਜੀ, ਇੱਥੋਂ ਬਾਹਰਲਾ ਨਿਸ਼ਾਨ ਆਪਾਂ ਇੱਥੇ ਲਿਆ ਕੇ ਖਤਮ ਕਰ ਦੇਣਾ ਜਿੱਥੇ ਨਿਸ਼ਾਨ ਲਾਇਆ ਸੀ ਨਾ, ਇਸ ਤਰ੍ਹਾਂ। ਤਾਂ ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਕੱਟਾਂਗੇ। ਆਹ ਇਸੇ ਤਰ੍ਹਾਂ ਹੀ ਆਪਾਂ ਇੱਥੇ ਆਹ ਵਾਲਾ ਮੈਂ ਤੁਹਾਨੂੰ ਕਹਿ ਰਿਹਾ ਹੁੰਦਾ, ਇਸ ਤਰ੍ਹਾਂ ਤਿਰਛੀ ਰੱਖਿਆ ਕਰੋ ਵੱਧ ਤੋਂ ਵੱਧ। ਜਦੋਂ ਆਪਾਂ ਨਹੀਂ ਤਾਂ ਝੋਲੀ ਵਾਲੀ ਸਿਉਣ ਲੈ ਲਾਂਗੇ, ਵਲ ਪੈ ਜਾਂਦੇ ਆ ਹਨਾ, ਇਹ ਪਜਾਮਾ ਅੰਦਰ ਨੂੰ ਖਿੱਚ ਮਾਰਨ ਲੱਗ ਜਾਂਦਾ ਫਿਰ। ਇੱਥੋਂ ਰੋਕ ਕੇ ਬਾਹਰ ਨੂੰ ਇਸ ਤਰ੍ਹਾਂ, ਇਸੇ ਤਰ੍ਹਾਂ ਇੱਧਰੋਂ, ਠੀਕ ਆ। ਆਪਣੇ ਛੋਟੇ ਪੱਲੇ ਕੱਟੇ, ਹੁਣ ਆਪਾਂ ਇਹਦਾ ਪਾਸਾ ਘੁਮਾਵਾਂਗੇ, ਇਹ ਇੱਥੋਂ ਫੜ ਕੇ ਐਂ, ਹਾਂ ਠੀਕ ਹੈ। ਇਸ ਸੇਮ ਹੀ ਤਰੀਕੇ ਦੇ ਨਾਲ ਪੈਂਟ ਕੱਟੀ ਜਾਂਦੀ ਆ, ਐਂ ਪਾਸਾ ਘੁਮਾਇਆ, ਸੇਮ ਹੀ ਤਰੀਕੇ ਨਾਲ ਭੈਣਾਂ ਦਾ ਪਲਾਜੋ ਕੱਟਿਆ ਜਾਂਦਾ ਹਨਾ। ਲਓ ਜੀ, ਕਿਸੇ ਵੀ ਭੈਣ ਨੇ ਕਿਸੇ ਵੀ ਨਾਪ ਦਾ ਪਲਾਜੋ ਹਨਾ ਕੱਟਣਾ ਹੁੰਦਾ, ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਤੇ ਕਮੈਂਟ ਕਰ ਦਿਆ ਕਰੋ, ਫਿਰ ਤੁਹਾਨੂੰ ਉਹਦੀ ਜਲਦੀ ਵੀਡੀਓ ਮਿਲ ਜਾਂਦੀ ਹੈ ਨਾ। ਭਾਵੇਂ ਕਿਸੇ ਭੈਣ ਨੇ ਕੋਈ ਨਾਪ ਦਾ ਕੁੜਤਾ ਪਜਾਮਾ ਕੱਟਣਾ ਹੁੰਦਾ, ਉਹ ਵੀ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਵੀ ਇੰਨੀ ਕੁ ਛਾਤੀ ਆ, ਐਸ ਨਾਪ ਦਾ ਜਦੋਂ ਤੁਸੀਂ ਕੁੜਤਾ ਕੱਟੋਗੇ ਉਹਦੀ ਵੀਡੀਓ ਲਾਜ਼ਮੀ ਪਾਓ, ਠੀਕ ਆ। ਤੁਸੀਂ ਸਿੱਖਣ ਵਾਲੇ ਬਣੋ, ਮੇਰੇ ਕੰਨਿਓ ਕੋਈ ਢਿੱਲ ਨਹੀਂ ਹੁੰਦੀ ਹੈ ਨਾ। ਬਾਕੀ ਜਿਹੜੀ ਨਾ ਆਪਣਾ ਸਿਲਾਈ ਦੀ ਵੀਡੀਓ ਉਹ ਜਲਦੀ ਤੁਹਾਨੂੰ ਮਿਲ ਜਾਣਗੀਆਂ, ਬਸ ਕੋਈ ਦਿੱਕਤ ਨਹੀਂ ਗੀ। ਹੁਣ ਦੀਵਾਲੀ ਕਰਕੇ ਥੋੜ੍ਹਾ ਕੰਮ ਜ਼ਿਆਦਾ ਹੋਣ ਕਰਕੇ ਨਾ ਉਲਝ ਜਾਂਦਾ ਫਿਰ ਕੰਮ ਜ਼ਿਆਦਾ। ਆਹ ਇੱਥੋਂ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਇਸ ਤਰ੍ਹਾਂ। ਝੋਲੀ ਦਾ ਲਾਜ਼ਮੀ ਧਿਆਨ ਰੱਖਣਾ, ਜਿਹੜੀਆਂ ਭੈਣਾਂ ਨੇ ਮੇਰੇ ਨੂੰ ਕੱਟਣਾ ਉਹਨਾਂ ਨੇ ਤੇਰਾਂ ਇੰਚ ਰੱਖਣਾ ਥੱਲੇ ਨੂੰ, ਜਿਹੜੇ ਨੇ ਹੋਰ ਕੋਈ ਕਾਟ ਕੱਟਣੀ ਆ ਉਹ ਫਿਰ ਤੁਹਾਡੇ ਆਪਦੇ ਫਾਰਮੂਲੇ ਤੁਸੀਂ ਕੱਟ ਸਕਦੇ ਹੋ। ਧਿਆਨ ਰੱਖਣਾ, ਇਹ ਵਾਰ-ਵਾਰ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ। ਇਹ ਆਹ ਹੁਣ ਇੱਥੋਂ ਆਪਾਂ ਕਿੰਨਾ ਰੱਖਾਂਗੇ? ਤਿੰਨ ਇੰਚ। ਪੱਟ ਤੋਂ ਅਗਲਾ ਹਿੱਸਾ ਜਿਹੜਾ ਰੱਖਣਾ ਉਹ ਤਿੰਨ ਇੰਚ। ਲਗਭਗ ਮੈਂ ਸਾਰਿਆਂ ਦੇ ਤਿੰਨ ਕੁ ਇੰਚ ਹੀ ਰੱਖ ਦਿੰਦਾ, ਇਹਦੇ ਨਾਲ ਝੋਲੀ ਸਹੀ ਆ ਜਾਂਦੀ ਆ। ਇੱਥੋਂ ਡੇਢ ਪੁਆਇੰਟ ਆਪਾਂ ਇੱਕ ਰੱਖਾਂਗੇ ਇਹਨਾਂ ਦੇ, ਪੌਣੇ ਦੋ ਵੀ ਚੱਲ ਜੂਗਾ। ਆਹ ਪੌਣੇ ਦੋ ਕਰਤਾ ਆਪਾਂ ਨੇ, ਕਿਉਂਕਿ ਬੈਕ ਜਿੰਨੀ ਵਧੀਆ ਵੱਧ ਹੋਊਗੀ ਉਨੀ ਠੀਕ ਆ। ਪਜਾਮਾ ਪਿੱਛੋਂ ਲਹਿੰਦਾ ਨਹੀਂ ਇੱਕ ਤਾਂ, ਫਿਰ ਇੱਕ ਪਜਾਮਾ ਗੋਡਿਆਂ ਦੇ ਵਿੱਚ ਅੜਦਾ ਨਹੀਂ। ਇੱਥੋਂ ਆਪਾਂ ਨੂੰ ਨਿਸ਼ਾਨ ਥੋੜ੍ਹਾ ਡਾਊਨ ਕਰਕੇ ਲਾਉਣਾ ਇਸ ਤਰ੍ਹਾਂ। ਤੇ ਆਹ ਦੋ ਇੰਚ ਆਹ ਕੱਪੜੇ ਜਿਹੜਾ ਗੈਪ ਹੁੰਦਾ, ਇਹ ਦੋ ਇੰਚ ਦਾ ਮਾਰਜਨ ਹੁੰਦਾ ਇਸ ਤਰ੍ਹਾਂ, ਠੀਕ ਆ। ਇੱਥੋਂ ਜਿਹੜੀ ਸਕੇਲ ਲਾਵਾਂਗੇ ਆਪਾਂ ਇੱਧਰ ਨੂੰ, ਬਸ ਇਹਦੇ ਨਾਲ ਮਿਲਾ ਦੇਣਾ ਇਹ ਇਸ ਤਰ੍ਹਾਂ। ਬਾਰਾਂ ਤੇ ਪੰਦਰਾਂ ਝੋਲੀ ਇਹਨਾਂ ਦੀ ਤਿਆਰ ਰਹਿ ਜੂਗੀ, ਬਾਰਾਂ ਅਗਲੀ ਤੇ ਪੰਦਰਾਂ ਬੈਕ ਝੋਲੀ, ਠੀਕ ਆ, ਇਸ ਤਰ੍ਹਾਂ। ਇੱਥੋਂ ਜਿਹੜਾ ਨਿਸ਼ਾਨ ਹੁੰਦਾ ਡੇਢ ਪੁਆਇੰਟ ਇੱਕ ਜਾਂ ਡੇਢ ਇੰਚ ਬਹੁਤ ਹੁੰਦਾ। ਇੱਥੋਂ ਆਪਾਂ ਇਹਦੀ ਗੋਲਾਈ ਵੀ ਤਿਰਛੀ ਰੱਖਾਂਗੇ ਐਵੇਂ। ਲਓ ਜੀ, ਉਹ ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਕੱਟਾਂਗੇ। ਇੱਥੇ ਰੋਕਣਾ ਲਾਜ਼ਮੀ ਹੁੰਦਾ ਗਾ। ਇਸ ਤੋਂ ਬਾਅਦ ਮਾੜਾ ਜਿਹਾ ਫਰਕ ਪਾ ਦੇਣਾ, ਦੁਬਾਰੇ ਫਿਰ ਖੋਲ੍ਹ ਕੇ ਇਹਨੂੰ ਆਪਾਂ ਇਸ ਤਰ੍ਹਾਂ ਕੰਨੀ ਨੂੰ ਨਾਲ ਉਹ ਕੱਟ ਦੇਣਾ ਗਾ, ਕੰਨੀ ਨਹੀਂ ਰੱਖਣੀ ਆਪਾਂ ਨੇ। ਜਿਹੜੇ ਭਰਾਵਾਂ ਦੀ ਝੋਲੀ ਖੜ੍ਹਦੀ ਨਹੀਂ, ਝੋਲੀ ਪਾੜ ਜਾਂਦੀ ਹੈ, ਜਾਂ ਛੋਟੇ ਬੱਚੇ ਕਈ ਵਾਰੀ ਭਾਰੇ ਹੁੰਦੇ ਆ, ਤਾਂ ਉਹਨਾਂ ਦੀ ਛੋਟੀ ਜਿਹੀ ਮੈਨੀ ਪੈ ਜਾਂਦੀ ਹੁੰਦੀ ਹੈ, ਹੈ ਨਾ। ਤਾਂ ਆਪਾਂ ਉਹਦੀ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ, ਹੈ ਨਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਦਿਆ ਕਰੋ ਮੈਨੂੰ ਬਈ ਮੈਨੀ ਪਾਉਣੀ ਜ਼ਰੂਰ ਦੱਸਿਓ, ਫਿਰ ਆਪਾਂ ਉਹਦੀ ਜਿਹੜੀ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ। ਮੈਨੀ ਦੀ ਦੀਂਹਦੀ ਨਹੀਂ ਉਹ, ਚਿੰਤਾ ਨਹੀਂ ਕਰਨੀ। ਕਈ ਵਾਰੀ ਐਂ ਹੁੰਦਾ ਵੀ ਮੈਨੀ ਦਿਸੂਗੀ, ਦਿਸਦੀ ਨਹੀਂ, ਉਹ ਥੱਲੇ ਥੱਲੇ ਰਹਿ ਜਾਂਦੀ ਹੈ, ਹੈ ਨਾ। ਉਹਦੇ ਨਾਲ ਕੀ ਹੈ, ਕਈ ਵਾਰੀ ਭੈਣਾਂ ਦੀ ਝੋਲੀ ਵੀ ਪਾਟਦੀ ਹੈ ਜ਼ਿਆਦਾ, ਜਾਂ ਆਪਾਂ ਰੈਡੀਮੇਡ ਪਜਾਮੇ ਜਿਹੇ ਲਿਆਉਣੇ ਹੁੰਦੇ ਆ, ਹੈ ਨਾ, ਉਹਨੇ ਝੋਲੀ ਨਹੀਂ ਖੜ੍ਹਦੀ, ਤਾਂ ਉਹਨਾਂ ਦੇ ਵਿੱਚ ਵੀ ਉਹ ਮੈਨੀ ਪਾ ਸਕਦੇ ਆਪਾਂ। ਆਹ ਲਓ, ਹੁਣ ਆਪਾਂ ਜਿਹੜੀ ਬਾਂਹ ਇਹਦੀ ਉਹ ਕਟਾਈ ਕਰਾਂਗੇ। ਆਹ ਦੇਖੋ, ਠੀਕ ਆ, ਇਸ ਤਰ੍ਹਾਂ। ਪਹਿਲਾਂ ਆਪਾਂ ਇੱਧਰੋਂ ਦੇਖ ਲੈਣਾ, ਜੇ ਇੱਧਰੋਂ ਕੱਪੜਾ ਪੂਰਾ ਆਉਂਦਾ ਹੈ ਤਾਂ ਇੱਧਰੋਂ ਕੱਟ ਲਾਂਗੇ। ਬਾਂਹ ਹੈਗੀ ਸਵਾ ਨੌ, ਚਾਰ ਇੰਚ ਵੱਧ ਚਾਹੀਦਾ, ਨੌ ਦਸ ਗਿਆਰਾਂ ਬਾਰਾਂ, ਨੌ ਤੇ ਚਾਰ ਤੇਰਾਂ, ਤੇ ਆਪਣੇ ਕੋਲ ਕੱਪੜਾ ਕਿੰਨਾ ਪੰਦਰਾਂ, ਠੀਕ ਆ। ਖੁੱਲ੍ਹਾ ਡੁੱਲਾ ਕੱਪੜਾ ਆਪਾਂ ਵਧੀਆ ਸ਼ੌਂਕ ਨਾਲ ਬਾਂਹ ਕੱਟਾਂਗੇ। ਲਓ ਜੀ, ਧਿਆਨ ਦੇ ਨਾਲ ਦੇਖਣਾ ਪੂਰਾ, ਇੱਥੋਂ ਇੱਕੋ ਜਿਹਾ ਕਰਕੇ ਚੰਗੀ ਤਰ੍ਹਾਂ ਇਹ ਇਸ ਤਰ੍ਹਾਂ। ਮੋਢਾ ਕਿਵੇਂ ਪਾਵਾਂਗੇ ਆਪਾਂ ਨੂੰ ਜੇ ਨਹੀਂ ਪਤਾ ਲੱਗਦਾ, ਮੋਢਾ ਛਾਤੀ ਦੀ ਅੱਧ ਕਰਕੇ ਉਹ 'ਚ ਦੋ ਇੰਚ ਪਾ ਦੇਣਾ। ਜਿਵੇਂ ਇਸ ਭਰਾ ਦੀ ਛਾਤੀ ਹੈਗੀ ਸਾਢੇ ਇਕਤਾਲੀ, ਚਲੋ ਚਾਲੀ ਮੰਨੋ, ਚਾਲੀ ਦਾ ਅੱਧ ਕਿੰਨਾ ਹੁੰਦਾ ਵੀਹ, ਵੀਹ ਤੇ ਦੋ ਕਿੰਨੇ ਹੋ ਗਏ ਬਾਈ, ਬਾਈ ਦੇ ਵਿੱਚ ਤੁਸੀਂ ਕੋਈ ਮਾਰਜਨ ਨਹੀਂ ਪਾਉਣਾ, ਬਸ ਇੱਥੋਂ ਗਿਆਰਾਂ ਰੱਖ ਕੇ ਆਹ ਗਿਆਰਾਂ ਪੁਆਇੰਟ ਇੱਕ ਜਿੰਨੀ ਕੁ ਆਪਣੀ ਛਾਤੀ ਵੱਧ ਆ, ਠੀਕ ਆ। ਦੁਬਾਰੇ ਫਿਰ ਤੁਹਾਨੂੰ ਦੱਸ ਦਿਆਂ ਵੀ ਜਿੰਨੇ ਵੀ ਕਿਸੇ ਦੀ ਛਾਤੀ ਆ, ਮੰਨ ਕੇ ਚਲੋ ਮੇਰੀ ਛਾਤੀ ਚੌਂਤੀ ਆ, ਚੌਂਤੀ ਦਾ ਅੱਧ ਕਿੰਨਾ ਹੁੰਦਾ? ਸਤਾਰਾਂ। ਸਤਾਰਾਂ ਦੇ ਵਿੱਚ ਤੁਸੀਂ ਦੋ ਇੰਚ ਪਾਉਣਾ, ਯਾਨੀ ਕਿ ਸਤਾਰਾਂ ਤੇ ਦੋ ਉੱਨੀ, ਉੱਨੀ ਦੇ ਵਿੱਚ ਨਹੀਂ ਕੋਈ ਮਾਰਜਨ ਪਾਉਣਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਵੀ ਜਿੰਨਾ ਅੱਧ ਕਰਕੇ ਉਹ 'ਚ ਦੋ ਇੰਚ ਪਾ ਕੇ ਫਿਰ ਕੋਈ ਮਾਰਜਨ ਨਹੀਂ ਪਾਉਣਾ, ਠੀਕ ਆ। ਸਮਝ ਆਈ ਤਾਂ ਵੀ ਦੱਸ ਦਿਆ ਕਰੋ, ਨਹੀਂ ਸਮਝ ਆਉਂਦੀ ਤਾਂ ਦੁਬਾਰੇ ਪੁੱਛ ਲਿਆ ਕਰੋ, ਕੋਈ ਦਿੱਕਤ ਨਹੀਂ। ਬਾਕੀ ਜਿਵੇਂ ਪੁਰਸੇ ਵਾਲੀ ਬਾਂਹ ਜਾਂ ਕੋਈ ਹੋਰ ਇਸ ਤਰ੍ਹਾਂ ਬਾਂਹ ਕੱਟਣੀ ਹੁੰਦੀ, ਪੁੱਛ ਕੇ, ਕੱਟਣ ਤੋਂ ਬਾਅਦ ਨਾ ਪੁੱਛਿਆ ਕਰੋ, ਫਿਰ ਤਾਂ ਗਲਤ ਹੋ ਹੀ ਜਾਂਦਾ ਹਨਾ, ਪਹਿਲੋਂ ਪੁੱਛਣ ਦਾ ਫਾਇਦਾ ਹੁੰਦਾ ਗਾ। ਆ ਲਓ ਗਿਆਰਾਂ, ਬਸ ਆਹ ਚੀਜ਼ ਚੈੱਕ ਕਰਿਆ ਕਰੋ, ਇੱਥੋਂ ਵੀ ਗਿਆਰਾਂ ਤੇ ਇੱਥੋਂ ਵੀ ਗਿਆਰਾਂ ਹਨਾ। ਹੁਣ ਜੇ ਆਪਾਂ ਨੇ ਐਂ ਹੋਵੇ ਕੱਪੜਾ ਜਿਹੜਾ ਦੂੜਾ, ਤਾਂ ਇੱਥੋਂ ਚਾਰ ਇੰਚ ਲਾ ਲਿਆ, ਠੀਕ ਆ। ਉਸ ਤੋਂ ਬਾਅਦ ਆਪਾਂ ਨੇ ਬਾਂਹ ਦਾ ਲੰਬਾਈ ਦਾ ਨਿਸ਼ਾਨ ਲਾਵਾਂਗੇ, ਸਵਾ ਨੌ ਤਾਂ ਹੈਗੀ ਆ ਹਨਾ, ਸਵਾ ਨੌ, ਸਾਢੇ ਨੌ, ਪੌਣੇ ਦਸ, ਆ ਠੀਕ ਆ। ਇਹ ਨਿਸ਼ਾਨ ਮੈਂ ਕਿਉਂ ਲਾਏ ਆ, ਹੁਣ ਜਮਾਂ ਤੁਹਾਨੂੰ ਸੌਖਾ ਕਰ ਦੂੰਗਾ। ਆਹ ਦੇਖੋ ਇਸ ਤਰ੍ਹਾਂ ਐਵੇਂ ਫੱਟੀ ਦੇ ਨਾਲ ਨਿਸ਼ਾਨ ਲਾ ਲਿਆ ਕਰੋ ਪੁੱਠੇ ਪਾਸੇ, ਸਿੱਧੇ ਪਾਸੇ ਧਿਆਨ ਰੱਖਣਾ, ਕੋਈ ਵੀ ਨਿਸ਼ਾਨ ਨਹੀਂ ਦਿਸਣਾ ਚਾਹੀਦਾ, ਗਾਹਕ ਦਾ ਮਨ ਟੁੱਟ ਜਾਂਦਾ ਨਹੀਂ ਤਾਂ ਹਨਾ। ਜਦੋਂ ਆਪਾਂ ਕੱਪੜੇ ਮੈਲੇ ਕਚੈਲੇ ਕਰਕੇ ਫੜਾ ਦਿੰਦੇ ਹਾਂ। ਇੱਥੋਂ ਆਪਾਂ ਰੱਖਾਂਗੇ ਪੌਣੇ ਕੁ ਦੋ ਇੰਚ, ਤੇ ਇੱਥੋਂ ਆਪਾਂ ਵੱਧ ਕਿੰਨਾ ਰੱਖਣਾ, ਜਿੰਨੀ ਆਪਣੀ ਚੁੰਝ ਬਣਾਉਣੀ ਚਾਹੁੰਦੇ ਆ ਤਿੱਖੀ। ਕਈਆਂ ਦੀ ਦੇਖਣਾ ਇੱਥੋਂ ਚੁੰਝ ਮਰੀ ਜਿਹੀ ਹੁੰਦੀ ਆ ਹਨਾ, ਸੋਹਣੀ ਸੋਹਣੀ ਨੋਕ ਬਣਾਇਆ ਕਰੋ ਇੱਥੋਂ ਆਹ ਵਾਲੀ, ਆਹ ਪਹਿਲਾਂ ਨਾ ਇਹਦੇ ਨਾਲ ਮਾਰਕਿੰਗ ਨਾ ਕਰ ਲਿਆ ਕਰੋ ਐਵੇਂ, ਆਹ ਠੀਕ ਆ। ਇੱਥੋਂ ਮੈਂ ਘੱਟ ਕਰ ਲਿਆ, ਆਹ ਦੇਖੋ ਸਵਾ ਇੰਚ ਹੀ ਰਹਿ ਗਿਆ ਇੱਥੋਂ, ਕਿਉਂਕਿ ਇੱਥੋਂ ਬਾਹਰ ਨਿਕਲੂ, ਇੱਥੋਂ ਤਾਂ ਕੱਟੇ ਜਾਊ ਸਾਰਾ ਕੱਪੜਾ। ਤੇ ਇੱਥੋਂ ਜਿਹੜੀ ਆਪਾਂ ਨੇ ਢਾਲ ਦੇਣੀ ਆ ਚਾਰ ਇੰਚ ਤੀਕਰ, ਐਵੇਂ ਖਤਮ ਕਰ ਦੇਣੀ ਆ ਇੱਥੋਂ, ਇਹ ਇਸ ਤਰ੍ਹਾਂ, ਆਹ ਠੀਕ ਆ। ਇਹਦਾ ਫਰਮਾ ਆਉਂਦਾ ਬਕਾਇਦਾ, ਜਿਹੜੀਆਂ ਭੈਣਾਂ ਜ਼ਿਆਦਾ ਹਨਾ ਲੇਡੀ ਸੂਟ ਜਾਂ ਕੁੜਤੇ ਪਜਾਮੇ ਸਿਉਂਦੀਆਂ, ਵੈਸੇ ਤਾਂ ਕੁਛ ਵੀ ਚੀਜ਼ ਨਹੀਂ, ਪੱਚੀ ਰੁਪਏ ਦਾ ਫਰਮਾ ਲਿਆ ਕੇ ਰੱਖਿਆ ਕਰੋ ਇਹ ਚੀਜ਼ਾਂ ਨਾ, ਇੱਕ ਦੋ ਤੁਹਾਨੂੰ ਜ਼ਿਆਦਾ ਲੋੜ ਪੈਂਦੀ ਆ, ਸਾਡਾ ਹੱਥ ਟਿਕੀ ਹੁੰਦਾ ਹਨਾ। ਮੇਰੇ ਕੋਲ ਸੀਗਾ ਉਹ, ਇੱਕ ਭਰਾ ਮੇਰੇ ਤੋਂ ਫਰਮਾ ਲੈ ਗਿਆ, ਕਹਿੰਦਾ ਬਾਈ ਆਹ ਫਰਮਾ ਸਾਨੂੰ ਦੇ ਦਿਓ ਹਨਾ। ਆ ਬਾਕੀ ਮੈਨੂੰ ਲੋੜ ਵੀ ਨਹੀਂ ਪੈਂਦੀ, ਮੈਂ ਤੁਹਾਡੇ ਕਰਕੇ ਜਿੰਨੀਆਂ ਵੀ ਚੀਜ਼ਾਂ ਲਿਆਉਣਾ ਹੁੰਦਾ ਵੀ ਤੁਸੀਂ ਤੁਹਾਨੂੰ ਸੌਖਾ ਹੋ ਜੇ ਕੱਟਣਾ ਹਨਾ। ਆਹ ਲਓ, ਦੁਬਾਰੇ ਫੇਰ ਦਿਖਾ ਦਿਆਂ ਕਿੰਨਾ ਇਹ ਰੱਖਿਆ ਸੀ ਆਪਾਂ, ਪੌਣੇ ਕੁ ਚਾਰ ਇੰਚ। ਜਿੰਨਾ ਕੱਪੜਾ ਵਧੀਆ ਵੱਧ ਹੋਊਗਾ ਨੋਕ ਓਨੀ ਸੋਹਣੀ ਬਣੂਗੀ, ਠੀਕ ਆ। ਇਸ ਤੋਂ ਬਾਅਦ ਆਪਾਂ ਨੇ ਇਹਨੂੰ ਐਂ ਕਰ ਲੈਣਾ, ਭਾਵੇਂ ਤੁਸੀਂ ਮਿਣ ਕੇ ਰੱਖ ਲਿਆ ਕਰੋ। ਇੱਥੋਂ ਜਿਹੜੀ ਮੂਹਰੀ ਇਹਨਾਂ ਦੀ ਉਹ ਹੈਗੀ ਆ ਗਈ ਪੰਦਰਾਂ ਇੰਨੀ, ਤੇ ਇਸ ਤੋਂ ਦੋ ਇੰਚ ਵੱਧ ਰੱਖ ਲਾਂਗੇ ਆਪਾਂ ਇੱਥੇ, ਠੀਕ ਆ। ਇੱਥੋਂ ਮੋੜ ਕੇ ਕੱਟਣਾ ਲਾਜ਼ਮੀ ਐਂ ਐਂ। ਆਪਣੀ ਬਾਂਹ ਕੱਟੀ। ਹੁਣ ਆਪਾਂ ਮੂਹਰਲੇ ਦੋ ਪੱਲਿਆਂ ਤੇ ਦੋ ਪੱਲਿਆਂ ਤੇ ਇੱਥੋਂ ਕੱਟਾਂਗੇ ਇਸ ਤਰ੍ਹਾਂ। ਜਿਹੜੀ ਆਹ ਕਾਟ ਵੀ ਇੱਥੇ ਦੋ ਤੋਂ ਪਿੱਛੇ ਪਿੱਛੇ ਪੂਰੀ ਹੋ ਜੇ, ਪਤਾ ਲੱਗ ਜੇ ਆਪਾਂ ਨੂੰ ਤਾਂ ਲਾਉਣੇ ਹੁੰਦੇ ਟੱਕ। ਹੋਰ ਕੋਈ ਇਹਦਾ ਵੱਡਾ ਕਾਰਨ ਨਹੀਂ ਹੁੰਦਾ। ਕਈ ਭੈਣਾਂ ਦੇ ਕਮੈਂਟ ਆਉਂਦੇ ਆ, ਬਾਈ ਤੁਸੀਂ ਆਹ ਟੱਕ ਕਿਉਂ ਲਾਉਣੇ ਹਨਾ, ਇਹਦੇ ਨਾਲ ਪਤਾ ਲੱਗ ਜਾਂਦਾ ਵੀ ਜਦ ਬਾਂਹ ਜਦੋਂ ਆਪਾਂ ਐਂ ਖੋਲ੍ਹ ਲਈ ਤਾਂ ਇਹ ਇੱਧਰ ਆ ਜਾਊਗਾ ਇੱਧਰ, ਬਸ ਇੰਨਾ ਕੀ ਹੁੰਦਾ। ਠੀਕ ਆ, ਆਹ ਵੀ ਬਾਂਹ ਵੀ ਆਪਣੀ ਕੱਟੀ ਗਈ। ਹੁਣ ਆਪਾਂ ਤੀਰਾ ਕੱਟਾਂਗੇ। ਤੀਰਾ ਲਗਭਗ ਨਾ ਇੱਥੋਂ ਹੀ ਕੱਟਦਾ ਹੁਣ ਪਜਾਮੇ ਦਾ, ਜਿੰਨਾ ਵੀ ਭਰਾਵਾਂ ਦੇ ਕੱਟਦਾ ਇਸ ਜਗ੍ਹਾ ਤੋਂ ਪਜਾਮੇ ਦੇ ਨਾਲੋਂ ਜਿੱਥੋਂ ਆਹ ਕੱਪੜਾ ਲਿਆ ਹੁੰਦਾ ਇਸ ਤਰ੍ਹਾਂ, ਕਿਉਂਕਿ ਹਰ ਇੱਕ ਚੀਜ਼ ਆਪਾਂ ਨੂੰ ਵਿਉਂਤ ਨਹੀਂ ਆਉਣੀ ਚਾਹੀਦੀ ਵੀ ਕਿੱਥੋਂ ਕੀ ਨਿਕਲੂ ਕਿੱਥੋਂ ਕੀ ਨਿਕਲੂ, ਨਹੀਂ ਤਾਂ ਆਪਾਂ ਉਹੀ ਕੱਪੜਾ ਘਟਾ ਦਿੰਦੇ ਹਾਂ ਤੇ ਆਮ ਬੰਦਾ ਉਹੀ ਕੱਪੜਾ ਬਚਾ ਦੂਗਾ। ਇਹ ਚੀਜ਼ ਵੀ ਨਾਲ ਨਾਲ ਸਿੱਖਣੀ ਹੈ ਵੀ ਕਾਲਰ ਕਿੱਥੋਂ ਲਾਉਣਾ, ਕਫ ਕਿੱਥੋਂ ਚੇਪਣੇ, ਗੀਜੇ ਕਿੱਥੋਂ ਕੱਢਣੇ, ਜੇਬਾਂ ਕਿੱਥੋਂ ਕੱਢਣੀਆਂ, ਘੱਟ ਤੋਂ ਘੱਟ ਕੱਪੜੇ ਵਿੱਚ ਸਾਰਨਾ। ਸਾਢੇ ਅਠਾਰਾਂ ਤੀਰ ਆਪਾਂ ਸਾਢੇ ਵੀਹ ਦਾ ਪੀਸ ਲਾਉਣੇ ਹੁੰਦੇ ਹਮੇਸ਼ਾ, ਮੈਂ ਵੱਧ ਲਾਉਣਾ ਹੁੰਦਾ। ਤੇ ਆਹ ਦੇਖੋ ਜਿਵੇਂ ਐਂ ਘੱਟ ਜਾਂਦਾ ਕਈ ਵਾਰ, ਤਾਂ ਕਰਕੇ। ਲਓ ਜੀ, ਬਾਕੀ ਜਿਹੜੇ ਟੇਲਰ ਮਾਸਟਰ ਮੇਰੀ ਵੀਡੀਓ ਦੇਖਦੇ ਆ ਭਰਾ, ਉਹ ਡਾਇਰੀਆਂ ਜ਼ਰੂਰ ਛਪਵਾਇਆ ਕਰੋ। ਮੈਂ ਵਾਰ-ਵਾਰ ਇਹ ਦੱਸਦਾ ਹੁੰਦਾ ਹਨਾ, ਉਹਦੇ ਉੱਪਰ ਸਾਰਾ ਕੁਝ ਲਿਖਿਆ ਹੁੰਦਾ, ਕਦੋਂ ਕੱਪੜੇ ਫੜੇ ਸੀ ਆਪਾਂ ਨੇ, ਕਦੋਂ ਕੱਪੜੇ ਦੇਣੇ ਆ, ਕਿਹੜੇ ਰੰਗ ਦੇ ਆ ਹਨਾ, ਸਾਰਾ ਮੈਂ ਤੁਹਾਨੂੰ ਬਾਅਦ ਦੇ ਵਿੱਚ ਦਿਖਾ ਦੂੰ ਵੀ ਦਊਂਗਾ ਇੱਕ ਵਾਰੀ। ਲਓ ਜੀ, ਪਹਿਲਾਂ ਆਪਾਂ ਤੀਰਾ ਮਿਣਾਂਗੇ ਸਾਢੇ ਅਠਾਰਾਂ, ਸਾਢੇ ਉੱਨੀ ਤੇ ਸਾਈਡ ਤੋਂ ਕਿੰਨਾ ਰੱਖਾਂਗੇ ਆਪਾਂ ਚਾਰ ਇੰਚ, ਇੱਥੋਂ ਕਿੰਨਾ ਰੱਖਾਂਗੇ ਆਪਾਂ ਪੰਜ ਇੰਚ, ਇੱਧਰ ਨੂੰ ਕਿੰਨਾ ਰੱਖਾਂਗੇ ਆਪਾਂ ਪੌਣੇ ਤਿੰਨ, ਥੱਲੇ ਨੂੰ ਜਿਹੜੀ ਆਹ ਦੇਣੀ ਹੈ ਢਾਲ ਉਹ ਸਾਢੇ ਤਿੰਨ ਤੋਂ ਇਸ ਤਰ੍ਹਾਂ। ਲਓ ਜੀ, ਆਪਾਂ ਕੱਟ ਕੇ ਇਹਨੂੰ ਰੱਖਣਾ ਨਹੀਂ, ਮੈਂ ਹਰ ਇੱਕ ਵੀਡੀਓ ਦੱਸਦਾ, ਹੁਣ ਵੀ ਤੁਹਾਨੂੰ ਦਿਖਾ ਦੂੰਗਾ ਫਿਰ ਕਿਵੇਂ ਚੈੱਕ ਕਰਾਂਗੇ ਆਪਾਂ ਹਨਾ, ਵੀ ਬਾਅਦ ਦੇ ਵਿੱਚ ਕੋਈ ਦਿੱਕਤ ਨਾ ਆਵੇ। ਟੱਕ ਲਾ ਲਿਆ, ਇੱਥੋਂ ਹਲਕੀ ਜਿਹੀ ਸ਼ੇਪ ਦੇਣੀ ਬਸ ਜ਼ਿਆਦਾ। ਹੁਣ ਆਪਾਂ ਅਗਲਾ ਪਿਛਲਾ ਪੱਲਾ ਚੱਕਾਂਗੇ ਕੁੜਤੇ ਦਾ ਤੇ ਚੈੱਕ ਕਰਾਂਗੇ ਇਹਨੂੰ ਵੀ ਤੀਰਾ ਜਿਹੜਾ ਆਪਣਾ ਬਿਲਕੁਲ ਸੈੱਟ ਆਉਣਾ ਚਾਹੀਦਾ ਹੁੰਦਾ ਗਾ। ਇਹ ਨਹੀਂ ਹੈ ਵੀ ਅੰਦਰ ਕੱਪੜਾ ਵੱਧ ਗਿਆ ਜਾਂ ਬਾਹਰ ਕੱਪੜਾ ਵੱਧ ਗਿਆ। ਇਸ ਤਰ੍ਹਾਂ ਖੋਲ੍ਹ ਕੇ ਦੇਖ ਲਿਆ ਕਰੋ। ਟਾਈਮ ਜ਼ਰੂਰ ਲੱਗੂ, ਜੇ ਤੁਸੀਂ ਚਾਹੁੰਦੇ ਫਿਟਿੰਗ ਦੇਣੀ ਹੈ ਗਾਹਕ ਨੂੰ ਵਧੀਆ ਤਾਂ ਇੱਕ ਦੋ ਮਿੰਟ ਵੱਧ ਜ਼ਰੂਰ ਦੇਣੇ ਪੈਣਗੇ, ਵੀ ਨਿਬੇੜਾ ਜਿਹਾ ਨਾ ਕਰਿਆ ਕਰੋ ਕੰਮ ਦਾ, ਸ਼ੌਂਕ ਰੱਖਿਆ ਕਰੋ ਕੰਮ ਦਾ ਹਨਾ। ਲਓ ਇੱਥੋਂ ਆਪਾਂ ਚੜ੍ਹਾ ਕਰ ਲਿਆ ਜਿੰਨਾ ਸਿਉਣ 'ਚ ਕੱਪੜਾ ਆਊਗਾ ਇਸ ਤਰ੍ਹਾਂ। ਇੱਧਰ ਵੀ ਇੱਥੋਂ ਆਪਾਂ ਉਵੇਂ ਜਿਵੇਂ ਖੋਲ੍ਹਿਆ ਸੀ ਉਵੇਂ ਬੰਦ ਕਰ ਦੇਣਾ। ਹੁਣ ਆਪਾਂ ਇਹਨੂੰ ਮੋੜ ਕੇ ਦੇਖਾਂਗੇ, ਆਹ ਦੇਖੋ, ਠੀਕ ਆ, ਆਪ ਦੀ ਆਪ ਹੀ ਕੱਪੜਾ ਬਾਹਰ ਨਿਕਲ ਜੂਗਾ। ਇੱਧਰੋਂ ਵੀ ਨਿਕਲ ਗਿਆ ਨਾ, ਵੈਸੇ ਕੈਮਰੇ 'ਤੇ ਦੇਸ ਹੀ ਰਿਹਾ ਹੁਣ ਤੁਹਾਨੂੰ। ਇੱਥੋਂ ਇੰਨਾ ਝਾੜਨਾ ਪਊ ਹਜੇ ਆਪਾਂ ਨੂੰ ਹੋਰ, ਤੇ ਇਸੇ ਤਰ੍ਹਾਂ ਇੱਧਰੋਂ ਇੰਨਾ ਝਾੜਨਾ ਪਊ ਹੋਰ, ਠੀਕ ਆ। ਇਹ ਚੀਜ਼ ਲਾਜ਼ਮੀ ਜਦੋਂ ਤੁਸੀਂ ਧਿਆਨ ਰੱਖੋਗੇ, ਆਹ ਦੇਖੋ ਇੱਧਰ ਦਿਖਾਇਓ, ਇੱਥੋਂ ਜਿਹੜਾ ਫਰੰਟ ਆ ਬਿਲਕੁਲ ਸਾਫ਼ ਹੋ ਜਾਊਗਾ, ਕੋਈ ਵਲ ਛਲ ਨਹੀਂ ਪੈਣਗੇ, ਪੂਰਾ ਧਿਆਨ ਦੇ ਨਾਲ। ਤੇ ਜਦੋਂ ਆਪਾਂ ਨਾਪ ਲੈਣੇ ਹੁੰਦੇ ਆ ਉਦੋਂ ਵੀ ਗਾਹਕ ਦੇ ਬਾਡੀ ਕੰਨੀ ਪੂਰੀ ਨਿਗਾਹ ਮਾਰ ਲਿਆ ਕਰੋ ਵੀ ਉਹਦੇ ਮੋਢੇ ਕਿੰਨੇ ਕੁ ਢਲਦੇ ਆ, ਫਿਰ ਉਸ ਹਿਸਾਬ ਨਾਲ ਆਪਾਂ ਨੇ ਇਹਦੀ ਸ਼ੇਪ ਦੇਣੀ ਹੁੰਦੀ ਹੈ ਵੱਧ ਘੱਟ, ਠੀਕ ਆ। ਤਾਂ ਲਓ ਆਪਾਂ ਇਹਨੂੰ ਹੁਣ ਇੱਕ ਵਾਰੀ ਝਾੜ ਕੇ ਤੁਹਾਨੂੰ ਦਿਖਾਉਣਾ ਵੀ ਜਿੰਨਾ ਆਪਾਂ ਨਿਸ਼ਾਨ ਲਾਇਆ, ਆਪ ਦੀ ਆਪ ਹੀ ਤੀਰਾ ਬਾਹਰ ਨਿਕਲ ਜੂ ਵੀ ਇੱਥੋਂ ਇਸ ਤਰ੍ਹਾਂ।
ਕੁੜਤੇ ਦਾ ਪੱਲਾ ਵੱਧ ਹੋਊ ਤਾਂ ਵੱਧ ਨਿਕਲ ਜੂਗਾ। ਆਹ ਕੁੜਤੇ ਦਾ ਪੱਲਾ ਇੰਨਾ ਬਾਹਰ ਨਿਕਲ ਗਿਆ ਨਾ, ਤੁਸੀਂ ਟੈਨਸ਼ਨ ਨਹੀਂ ਲੈਣੀ ਵੀ ਇਹਦੀ ਨਹੀਂ ਹੈ ਵੀ ਇੱਥੋਂ ਕੋਈ ਫਸ ਜੂਗਾ ਸੂਟ, ਹਨਾ। ਇਸੇ ਤਰ੍ਹਾਂ ਇੱਧਰੋਂ ਥੋੜ੍ਹਾ ਜਿਹਾ ਵੱਧ ਸੀਗਾ, ਆਪਾਂ ਇਹ ਵੀ ਝਾੜ ਦਿੰਦੇ ਹਾਂ, ਨਿਸ਼ਾਨ ਬਣਾ ਲਿਆ ਸੀ। ਆਪਾਂ ਇਹਨੂੰ ਕਹਿੰਦੇ ਪੜਤਾਲ ਕਰਨੀ ਹੈ ਨਾ, ਵੀ ਪੜਤਾਲ ਕਰੋ ਵੀ ਸਹੀ ਆ ਰਿਹਾ ਜਾਂ ਨਹੀਂ। ਲਓ ਜੀ, ਸਾਰਾ ਸੂਟ ਆਪਣਾ ਕੱਟਿਆ ਗਿਆ। ਬਾਕੀ ਕਿਸੇ ਵੀ ਚੀਜ਼ ਦੀ ਮੈਂ ਵਾਰ-ਵਾਰ ਕਹਿਣਾ ਵੀ ਕੱਟ ਗਲਤ ਕੱਟਣ ਨੂੰ ਤੁਸੀਂ ਪੁੱਛ ਲਿਆ ਕਰੋ। ਬਾਕੀ ਜੇ ਕਿਸੇ ਨੇ ਆਉਣਾ ਹੁੰਦਾ, ਭੈਣਾਂ ਨੇ ਕੁੜਤੇ ਪਜਾਮੇ ਵਗੈਰਾ ਲੈਣੇ ਹੁੰਦੇ ਆ ਭਰਾਵਾਂ ਵਾਸਤੇ, ਉਹ ਆਪਣੇ ਕੋਲ ਵਧੀਆ ਕੱਪੜਾ ਵੀ ਹੁੰਦਾ ਤੇ ਪੱਗਾਂ ਵੀ ਪੂਰੀਆਂ ਵਧੀਆ ਹੁੰਦੀਆਂ, ਪੱਕੇ ਰੰਗ ਹੁੰਦੇ ਆ, ਗਰੰਟੀ ਵਾਲਾ ਕੱਪੜਾ ਹੁੰਦਾ, ਠੀਕ ਆ। ਤਾਂ ਤੁਸੀਂ ਆਉਣ ਤੋਂ ਪਹਿਲਾਂ ਫੋਨ ਲਾਜ਼ਮੀ ਕਰ ਲਿਆ ਕਰੋ। ਜਿਹੜੀਆਂ ਭੈਣਾਂ ਨੇ ਆਉਣਾ, ਬਠਿੰਡੇ ਤੋਂ ਸਾਡਾ ਜਿਹੜਾ ਪਿੰਡ ਆ ਉਹ ਬਿਲਕੁਲ ਨੇੜੇ ਹੀ ਆ, ਸੱਤ ਕਿਲੋਮੀਟਰ ਦੂਰੀ ਤੇ ਆ। ਨਾਲ ਹੀ ਪਿੰਡ ਜਿਵੇਂ ਬੁਢਲਾਡੇ ਵਾਲਾ ਆ ਗਿਆ, ਬਹਿਮਨ ਦੀਵਾਨਾ ਆ ਗਿਆ, ਦਿਉਣ ਪਿੰਡ ਆ ਗਿਆ, ਗਿੱਲ ਪੱਤੀ ਹੈਗਾ, ਨੇੜੇ ਨੇੜੇ ਪਿੰਡ ਆ ਇਹ। ਕਿਉਂ ਕਈ ਭੈਣਾਂ ਨਹੀਂ ਆਈਆਂ ਹੁੰਦੀਆਂ, ਉਹਨੂੰ ਨਹੀਂ ਪਤਾ ਹੁੰਦਾ ਵੀ ਇਹ ਦੁਕਾਨ ਕਿੱਥੇ ਆ। ਤਾਂ ਨੀਚੇ WhatsApp number ਚੱਲੀ ਜਾਂਦਾ, ਫੋਨ ਕਰ ਲਿਆ ਕਰੋ, WhatsApp 'ਤੇ ਭੇਜ ਕੇ ਪੁੱਛ ਸਕਦੇ। ਜੇ ਕਿਸੇ ਭੈਣ ਦਾ ਫੋਨ ਹੀ ਨਹੀਂ ਚੱਕਿਆ ਜਾਂਦਾ ਤਾਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ ਵੀ ਆਹ ਕੰਮ ਆ ਬਾਈ, ਤੁਸੀਂ ਸਾਨੂੰ ਬੈਕ ਕਾਲ ਕਰ ਲਿਓ ਜਦੋਂ ਫ੍ਰੀ ਹੋਏ, ਠੀਕ ਆ ਜੀ। ਤਾਂ ਬਾਕੀ ਜੇ ਜਿਹੜੀਆਂ ਭੈਣਾਂ ਦੂਰ ਨੇੜੇ ਸੁਣਦੀਆਂ, ਉਹ ਜਿਵੇਂ ਕੋਰੀਅਰ ਕਰਾਉਣੇ ਹੁੰਦੇ ਕੱਪੜੇ, WhatsApp 'ਤੇ ਨਾਪ ਲਿਖਾ ਕੇ ਕੋਰੀਅਰ ਕਰਵਾ ਦਿਆ ਕਰੋ। ਤੇ ਜੇ ਕਿਸੇ ਦਾ ਜਵਾਬ ਨਹੀਂ ਦਿੱਤਾ ਜਾਂਦਾ, ਤੁਸੀਂ ਇੱਕ ਦੋ ਦਿਨ ਉਡੀਕ ਲਿਆ ਕਰੋ, ਫਿਰ ਦੁਬਾਰੇ ਮੈਸੇਜ ਕਰ ਦਿਆ ਕਰੋ। ਕਈ ਵਾਰੀ ਬੱਚੇ ਫੋਨ ਚੱਕ ਕੇ ਮੈਸੇਜ ਦੇਖ ਕੇ ਉਹਨੂੰ ਅਣਦੇਖਿਆ ਕਰ ਦਿੰਦੇ ਹਨਾ, ਤਾਂ ਦੁਬਾਰਾ ਮੈਸੇਜ ਲਾਜ਼ਮੀ ਕਰ ਦਿਆ ਕਰੋ, ਕਿਉਂਕਿ ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਕਿਸੇ ਦਾ ਮੈਸੇਜ ਆਇਆ ਸੀ, ਹਨਾ, ਕਿਉਂਕਿ ਮੈਂ ਫੋਨ ਬਹੁਤ ਹੀ ਘੱਟ ਵਰਤਦਾ। ਤੇ ਤੁਹਾਨੂੰ ਵੀ ਇਹੀ ਰਾਏ ਦਊਂ, ਜੇ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ, ਰੀਲਾਂ ਵਗੈਰਾ ਦਾ ਖਹਿੜਾ ਛੱਡ ਕੇ ਆਪਦੇ ਕੰਮ 'ਤੇ ਧਿਆਨ ਦਿਓ, ਫਿਰ ਹੀ ਕਾਮਯਾਬ ਹੁੰਦਾ। ਜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਹੋਇਆ ਕੰਮ ਨੂੰ, ਆਮ ਜ਼ਿਮੀਂਦਾਰ ਘਰਾਣੇ 'ਚੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ, ਪਰ ਕੁਛ ਨਾ ਕੁਛ ਤਿਆਗਣਾ ਪੈਂਦਾ ਜੇ ਤੁਸੀਂ ਕੁਛ ਬਣਨਾ ਤਾਂ। ਜੇ ਆਪਾਂ ਕਹੀਏ ਫੋਨ ਵੀ ਚਲਾਈ ਜਾਈਏ ਤੇ ਜ਼ਿੰਦਗੀ ਸਕਸੈਸ ਵੀ ਹੋ ਜੀ, ਫਿਰ ਦੋ ਗੱਲਾਂ ਨਹੀਂ ਹੁੰਦੀਆਂ। ਸ਼ੌਂਕ ਵੀ ਮਾਰਨੇ ਪੈਣਗੇ ਆਪਾਂ ਨੂੰ, ਹਨਾ, ਤੇ ਫੋਨ ਦਾ ਵੀ ਖਹਿੜਾ ਛੱਡਣਾ ਪਊ, ਫਿਰ ਆਪਣਾ ਗਰੋਥ ਕਰੂਗਾ ਕੰਮ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।